ਦੋ ਹਜ਼ਾਰ ਵੀਹ ਦੇ ਵਿੱਚ ਨਾ ਜੀ ਮੇਰਾ ਐਕਸੀਡੈਂਟ ਹੋ ਗਿਆ ਸੀਗਾ ਜੀ, ਅਤੇ ਇੱਕ ਮਹੀਨਾ ਵੀਹ ਦਿਨ ਹੋਸਪਿਟਲ 'ਚ ਮੇਰਾ ਇਲਾਜ ਚੱਲਿਆ ਸੀਗਾ ਜੀ। ਅਤੇ ਉਹ ਅੱਸੀ ਹਜ਼ਾਰ ਰੁਪਈਆ ਸਾਨੂੰ ਬਾਅਦ 'ਚ ਪਤਾ ਲੱਗਿਆ ਕਿ ਵੀ ਉਹ ਅੱਸੀ ਹਜ਼ਾਰ ਉਹਨਾਂ ਨੇ ਵਿਆਜ 'ਤੇ ਦਿੱਤੇ ਸੀਗੇ ਜੀ। ਅਤੇ ਫਿਰ ਉਹ ਕਹਿੰਦੇ ਸੀ ਵੀ ਇਹਨੂੰ ਤੁਸੀਂ ਕਾਹਤੇ ਲੈ ਕੇ ਆ ਗਏ, ਇਹਨੂੰ ਤੁਸੀਂ ਉੱਥੇ ਮਾਰ ਦਿੰਦੇ, ਇਹਨੂੰ ਤੁਸੀਂ ਨਹੀਂ ਲੈ ਕੇ ਆਉਣਾ ਸੀਗਾ, ਇਹ ਤਾਂ ਹੁਣ ਬੋਝ ਬਣ ਗਿਆ, ਇਹ ਕੁਝ ਕਰ ਨਹੀਂ ਸਕਦਾ ਜੀ। ਘਰ ਦੇ ਮੇਰੇ ਨਿੱਕੀ ਨਿੱਕੀ ਗੱਲ 'ਤੇ ਕੁੱਟਣ ਮਾਰਨ ਲੱਗ ਗਏ ਸੀਗੇ ਜੀ। ਫਿਰ ਮੇਰਾ ਹੌਸਲਾ ਟੁੱਟੀ ਜਾ ਰਿਹਾ ਸੀਗਾ ਕਿ ਬਸ ਹੁਣ ਬਈ ਰਿਹਾ ਨਹੀਂ ਕੁਛ, ਜਾਂ ਤਾਂ ਵੀ ਆਪਦੇ ਆਪ ਨੂੰ ਖਤਮ ਕਰ ਲੈਂਦਾ ਮੈਂ, ਜਾਂ ਤਾਂ ਵੀ ਕੁਝ ਕਰ ਲੈਂਦਾ, ਹੈ ਨਾ ਜੀ। ਅਤੇ ਜੇ ਫਿਰ ਉਹੀ ਹੈ ਨਹੀਂ, ਜੇ ਫਿਰ ਆਪਾਂ ਮੰਗਣ ਬਹਿ ਜਾਈਏ ਫਿਰ ਕਹਿਣਗੇ ਵੀ ਇਹ ਮੰਗਦਾ, ਹੈ ਨਾ ਜੀ। ਜਿੰਨਾ ਕੁ ਮੇਰੇ ਤੋਂ ਹੁੰਦਾ, ਜਿੰਨਾ ਕੁ ਮੇਰੇ 'ਚ ਜਾਨ ਆ, ਹੈ ਨਾ ਜੀ, ਮੈਂ ਕਰਦਾ, ਅਤੇ ਬਾਕੀ ਮੈਂ ਰੱਬ 'ਤੇ ਭਰੋਸਾ ਰੱਖਦਾ ਕਿ ਬਾਬਾ ਜੀ ਮੇਰੇ ਨਾਲ ਨੇ। ਕਦੇ ਕਦੇ ਦਿਲ ਐਂ ਕਰਦਾ ਵੀ ਕਿਤੇ ਦੂਰ ਚੱਲ ਜਾਈਏ ਜਿੱਥੇ ਕੋਈ ਨਾ ਹੋਵੇ, ਇੱਦਾਂ ਦਾ ਦਿਮਾਗ ਦੇ ਵਿੱਚ ਗੱਲਾਂ ਚੱਲ ਜਾਂਦੀਆਂ। ਫਿਰ ਕਹਿੰਦੇ ਨਹੀਂ, ਜੇ ਰੱਬ ਨੇ ਬਚਾਇਆ ਵੀ ਜ਼ਰੂਰ ਕੋਈ ਨਾ ਕੋਈ ਕਾਰਨ ਹੋਣਾ, ਚੁੱਪ ਕਰਕੇ ਆਪਣੇ ਕੰਮ ਨੂੰ ਲੱਗੇ ਰਹੋ ਬਸ।
ਕਿਸੇ ਨੇ ਸੱਚ ਹੀ ਕਿਹਾ ਕਿ मंजिलें उन्हें मिलती हैं जिनके सपनों में जान होती है, पंखों से नहीं हौसलों से उड़ान होती है। ਸੋ ਅੱਜ ਕੁਝ ਇਸੇ ਤਰੀਕੇ ਦੇ ਹੌਸਲੇ ਦੀ ਅੱਜ ਤੁਹਾਡੇ ਨਾਲ ਅਸੀਂ ਇੱਕ ਕਹਾਣੀ ਸ਼ੇਅਰ ਕਰਨ ਜਾ ਰਹੇ ਹਾਂ ਕਿ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ। ਅੱਜ ਤੁਹਾਨੂੰ ਇੱਕ ਐਸੇ ਇਨਸਾਨ ਨਾਲ ਮਿਲਾਵਾਂਗੇ ਜੋ ਕਿ ਹੌਸਲੇ ਦੀ ਜੀਂਦੀ ਜਾਗਦੀ ਇੱਕ ਮਿਸਾਲ ਹੈਗੀ। ਕਈ ਵਾਰੀ ਦੇਖਿਆ ਜਾਂਦਾ ਕਿ ਜਦੋਂ ਕੋਈ ਵੀ ਇਨਸਾਨ ਆਪਣਾ ਕੋਈ ਅੰਗ ਖੋ ਦਿੰਦਾ ਹੈ ਤਾਂ ਉਹ ਆਪਣੇ ਆਪ ਨੂੰ ਲੋਕਾਂ ਤੋਂ ਘੱਟ ਸਮਝਣਾ ਸ਼ੁਰੂ ਕਰ ਦਿੰਦਾ ਹੈ ਤੇ ਕਿਤੇ ਨਾ ਕਿਤੇ ਅੰਦਰੋਂ ਹੀ ਅੰਦਰ ਟੁੱਟਦਾ ਜਾਂਦਾ ਹੈ ਤੇ ਉਹ ਸੋਚਦਾ ਕਿ ਜੇਕਰ ਇਹ ਮੇਰਾ ਅੰਗ ਹੁੰਦਾ ਤੇ ਸ਼ਾਇਦ ਮੈਂ ਜ਼ਿਆਦਾ ਕਾਬਿਲ ਹੁੰਦਾ। ਪਰ ਜੇਕਰ ਗੱਲ ਕਰੀਏ ਤਾਂ ਤੁਹਾਡੇ ਹੌਸਲੇ ਬੁਲੰਦ ਹੋਣ ਤਾਂ ਕੋਈ ਵੀ ਕੰਮ ਕਰਨਾ ਤੁਹਾਡੇ ਲਈ ਕਿਸੇ ਵੀ ਤਰੀਕੇ ਦੀ ਮੁਸੀਬਤ ਨਹੀਂ ਬਣਦਾ, ਤੁਹਾਡੇ ਲਈ ਚੁਣੌਤੀ ਨਹੀਂ ਬਣਦਾ, ਬਸ ਜਾਨ ਹੌਸਲਿਆਂ 'ਚ ਚਾਹੀਦੀ ਹੈ। ਸੋ ਉਸੇ ਦੇ ਤ- ਜ਼ਰੀਏ, ਉਸੇ ਦੀ ਅਜਿਹੀ ਇੱਕ ਐਗਜ਼ਾਮਪਲ ਕਹਿ ਲਈਏ, ਅਜਿਹੀ ਇੱਕ ਅ, ਮਿਸਾਲ ਅਸੀਂ ਤੁਹਾਡੇ ਨਾਲ ਅੱਜ ਸਾਂਝੀ ਕਰਨ ਜਾ ਰਹੇ ਹਾਂ। ਸਾਡੇ ਨਾਲ ਮੌਜੂਦ ਨੇ ਮਨਦੀਪ ਸਿੰਘ ਤੇ ਮਨਦੀਪ ਸਿੰਘ ਤੁਸੀਂ ਦੇਖ ਸਕਦੇ ਹੋ ਕਿ ਜ਼ੋਮੈਟੋ ਦਾ ਕੰਮ ਕਰਦੇ ਨੇ ਔਰ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਉਹ ਇਹਨਾਂ ਦੀਆਂ ਦੋਨੋਂ ਲੱਤਾਂ ਜਿਹੜੀਆਂ ਨੇ ਉਹ ਨਹੀਂ ਹੈ। ਜਿਹੜਾ ਐਕਟਿਵਾ ਇਹ ਚਲਾਉਂਦੇ ਨੇ, ਜਿਹੜਾ ਸਕੂਟਰ ਇਹ ਚਲਾਉਂਦੇ ਨੇ, ਤੁਸੀਂ ਦੇਖ ਸਕਦੇ ਹੋ ਉਹਨਾਂ ਸਕੂਟਰਾਂ ਦੇ ਉੱਤੇ ਸਾਈਡ ਸਪੋਰਟ ਲਗਾ ਕੇ ਜਿਹੜਾ ਹੈ ਆਪਣੀ ਮਿਹਨਤ ਕਰ ਰਹੇ ਨੇ। ਕਿਸ ਤਰੀਕੇ ਦੇ ਨਾਲ ਮਨਦੀਪ ਸਿੰਘ ਨੂੰ ਇਹ ਹੌਸਲਾ, ਇਹ ਜਜ਼ਬਾ ਆਇਆ ਔਰ ਕਿਸ ਤਰੀਕੇ ਦੇ ਨਾਲ ਮਨਦੀਪ ਸਿੰਘ ਇਸ ਕੰਮ ਦੇ ਵਿੱਚ ਆਏ, ਇਹ ਵੀ ਜ਼ਰੂਰ ਜਾਣਾਂਗੇ। ਸੁਣਨ 'ਚ ਇਹ ਵੀ ਆਇਆ ਕਿ ਇਸ ਕੰਮ 'ਚ ਆਉਣ ਤੋਂ ਪਹਿਲਾਂ ਮਨਦੀਪ ਸਿੰਘ ਦੇ ਨਾਲ ਇੱਕ ਧੋਖਾ ਵੀ ਹੋਇਆ, ਪਰ ਫਿਰ ਵੀ ਹਿੰਮਤ ਨਹੀਂ ਹਾਰੀ। ਅੱਜ ਵੀ ਆਪਣੀ ਆਪ ਨੂੰ ਮਿਹਨਤ ਕਰਕੇ ਕਿਰਤ ਕਰਕੇ ਜਿਹੜਾ ਹੈ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਮਨਦੀਪ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Living India News ਤੇ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮਨਦੀਪ, ਸਭ ਤੋਂ ਪਹਿਲਾਂ ਇੱਕ ਸਵਾਲ ਇਹ ਆਉਂਦਾ ਹੈ ਕਿ ਅਕਸਰ ਜਦੋਂ ਲੋਕ ਹੁੰਦੇ ਨੇ ਨਾ, ਜਦੋਂ ਕਿਸੇ ਦਾ ਕੋਈ ਕੋਈ ਅੰਗਹੀਨ ਹੋ ਜਾਂਦਾ, ਭਾਵੇਂ ਐਕਸੀਡੈਂਟ 'ਚ ਹੋ ਜਾਵੇ, ਭਾਵੇਂ ਕਿਸੇ ਹੋਰ ਤਰੀਕੇ ਨਾਲ, ਕਿਸੇ ਬਿਮਾਰੀ ਦੇ ਨਾਲ, ਉਸ ਦਾ ਹੌਸਲਾ ਟੁੱਟ ਜਾਂਦਾ ਹੈ। ਤੁਹਾਡਾ ਹੌਸਲਾ ਕਿਸ ਤਰੀਕੇ ਬਣਿਆ? ਤੁਸੀਂ ਕਦੋਂ ਇਹ ਚੀਜ਼ ਸੋਚੀ ਕਿ ਨਹੀਂ, ਮੈਂ ਆਪ ਕਮਾ ਕੇ ਖਾਣਾ ਹੈ ਔਰ ਮੈਂ ਕਿਸੇ ਤੇ ਨਿਰਭਰ ਨਹੀਂ ਹੋਣਾ?
ਹਾਂਜੀ, ਦੋ ਹਜ਼ਾਰ ਵੀਹ ਦੇ ਵਿੱਚ ਨਾ ਜੀ ਮੇਰਾ ਐਕਸੀਡੈਂਟ ਹੋ ਗਿਆ ਸੀਗਾ ਜੀ।
ਹੂੰ
ਅਤੇ ਜਦੋਂ ਐਕਸੀਡੈਂਟ ਹੋਇਆ ਜੀ, ਐਕਸੀਡੈਂਟ ਤੋਂ ਬਾਅਦ ਹੋਸਪਿਟਲ 'ਚ ਮੈਨੂੰ ਲੈ ਕੇ ਗਏ ਜੀ ਅਤੇ ਇੱਕ ਮਹੀਨਾ ਵੀਹ ਦਿਨ ਹੋਸਪਿਟਲ 'ਚ ਮੇਰਾ ਇਲਾਜ ਚੱਲਿਆ ਸੀਗਾ ਜੀ।
ਹੂੰ
ਹੋਸਪਿਟਲ ਤੋਂ ਬਾਅਦ ਘਰੇ ਗਏ ਸੀਗੇ ਜੀ ਅਤੇ ਜਿਹੜੇ ਮੇਰੇ ਚਾਚਾ ਜੀ ਨੇ, ਉਹਨਾਂ ਨੇ ਉਦੋਂ ਉਸ ਟਾਈਮ ਅੱਸੀ ਹਜ਼ਾਰ ਰੁਪਈਆ ਮੇਰੇ ਡੈਡੀ ਨੂੰ ਦਿੱਤਾ ਸੀਗਾ ਕਿ ਵੀ ਤੂੰ ਲੈ ਲਾ ਸਾਡੇ ਤੋਂ, ਵੀ ਤੂੰ ਇਹਨੂੰ ਠੀਕ ਕਰ ਲਾ, ਕੋਈ ਨਹੀਂ, ਇਲਾਜ ਕਰਾ ਲਾ।
ਹੂੰ ਇਲਾਜ ਕਰਾ ਲਾ। ਹੂੰ
ਅਤੇ ਉਹ ਅੱਸੀ ਹਜ਼ਾਰ ਰੁਪਈਆ ਸਾਨੂੰ ਬਾਅਦ 'ਚ ਪਤਾ ਲੱਗਿਆ ਕਿ ਵੀ ਉਹ ਅੱਸੀ ਹਜ਼ਾਰ ਉਹਨਾਂ ਨੇ ਵਿਆਜ 'ਤੇ ਦਿੱਤੇ ਸੀਗੇ ਜੀ।
ਹੂੰ
ਅਤੇ ਚਲੋ ਉਸ ਤੋਂ ਬਾਅਦ ਜੀ ਫਿਰ ਮੇਰੇ ਚਾਚਾ ਜੀ ਮੇਰੇ ਮੰਮੀ ਡੈਡੀ ਨੂੰ ਭੜਕਾਉਣ ਲੱਗ ਗਏ ਸੀਗੇ ਜੀ। ਅਤੇ ਉਦੋਂ ਮੈਨੂੰ ਕਰੋਨਾ ਵੀ ਹੋਇਆ ਸੀਗਾ ਜੀ, ਦੋ ਹਜ਼ਾਰ ਵੀਹ ਦੀ ਗੱਲ ਆ ਜੀ।
ਹੂੰ ਹੂੰ
ਅਤੇ ਫਿਰ ਉਹ ਕਹਿੰਦੇ ਸੀ ਵੀ ਇਹਨੂੰ ਤੁਸੀਂ ਕਾਹਤੇ ਲੈ ਕੇ ਆ ਗਏ, ਇਹਨੂੰ ਤੁਸੀਂ ਉੱਥੇ ਮਾਰ ਦਿੰਦੇ, ਇਹਨੂੰ ਤੁਸੀਂ ਨਹੀਂ ਲੈ ਕੇ ਆਉਣਾ ਸੀਗਾ, ਇਹ ਤਾਂ ਹੁਣ ਬੋਝ ਬਣ ਗਿਆ, ਇਹ ਕੁਝ ਕਰ ਨਹੀਂ ਸਕਦਾ ਜੀ।
ਹੂੰ ਹੂੰ
ਅਤੇ ਫਿਰ ਸਾਰੇ ਜਾਣੀ ਕਿ ਇਕੱਠੇ ਹੋ ਗਏ ਸੀਗੇ, ਫਿਰ ਮੰਮੀ ਡੈਡੀ ਹੈ ਨਾ ਜੀ, ਚਾਚਾ ਚਾਚੀ ਸਾਰੇ ਜਿਹੜੇ ਵੀ ਮੈਨੂੰ ਵੇਖਣ ਵਾਸਤੇ ਆਉਂਦੇ ਸੀਗੇ ਜੀ, ਸਾਰੇ ਐਂ ਕਹਿੰਦੇ ਸੀ ਵੀ ਲੈ ਵੀ ਕੀ ਪਤਾ ਜਾਣ ਕੇ ਇਹਨੇ ਕਰ ਲਿਆ ਹੋਣਾ।
ਹੂੰ ਹੂੰ
ਇੱਕ ਆਏ ਸੀਗੇ, ਇੱਕ ਉਹਨਾਂ ਨੇ ਕਿਹਾ ਸੀ ਵੀ ਤੂੰ ਜਾਣ ਕੇ ਤਾਂ ਨਹੀਂ ਕਰਕੇ ਆਇਆ। ਮੈਂ ਕਿਹਾ ਆਪਣੀ ਜੇ ਮਾੜੀ ਜਿਹੀ ਉਂਗਲ ਵੱਢੀ ਜਾਂਦੀ ਨਾ, ਦੇਖ ਲਓ ਕਿੰਨਾ ਕੁ ਦਰਦ ਹੁੰਦਾ। ਮੈਂ ਕਿਹਾ ਤੁਸੀਂ ਕਹਿ ਰਹੇ ਹੋ ਵੀ ਜਾਣ ਕੇ, ਮੈਂ ਕਿਹਾ ਜਾਣ ਕੇ ਕਿਹਦਾ ਦਿਲ ਕਰਦਾ ਕਿ ਜਾਣ ਕੇ ਵੀ ਪੈਰ ਵਢਾ ਕੇ ਆ ਜਾਓ ਆਪਣਾ।
ਹੂੰ ਹੂੰ
ਮੈਂ ਕਿਹਾ ਐਕਸੀਡੈਂਟ ਹੋਇਆ, ਮੰਨਦਾ ਵੀ ਮੇਰੀ ਗਲਤੀ ਆ, ਪੈਰ ਫਸ ਗਿਆ, ਮੈਂ ਗਿਰ ਗਿਆ ਸੀਗਾ ਜੀ ਅਤੇ ਮੇਰਾ ਸਿਰ ਵੱਜਿਆ ਸੀਗਾ ਜੀ ਫਾਟਕਾਂ ਦੇ ਉੱਪਰ, ਫਿਰ ਮੈਨੂੰ ਚੱਕਰ ਆਉਣ ਲੱਗ ਗਿਆ ਸੀਗਾ ਜੀ, ਫਿਰ ਮੈਂ ਤੋਂ ਉੱਠਿਆ ਨਹੀਂ ਗਿਆ।
ਹੂੰ
ਚਲੋ ਇੱਦਾਂ ਇੱਦਾਂ ਹੋ ਗਿਆ, ਸਾਰਾ ਕੁਛ ਹੋ ਗਿਆ ਜੀ।
ਹੂੰ
ਉਸ ਤੋਂ ਬਾਅਦ ਘਰ ਦੇ ਮੇਰੇ ਨਿੱਕੀ ਨਿੱਕੀ ਗੱਲ 'ਤੇ ਕੁੱਟਣ ਮਾਰਨ ਲੱਗ ਗਏ ਸੀਗੇ ਜੀ।
ਹੂੰ ਹੂੰ
ਫਿਰ ਮੇਰਾ ਹੌਸਲਾ ਇਹ ਟੁੱਟੀ ਜਾ ਰਿਹਾ ਸੀਗਾ ਕਿ ਬਸ ਹੁਣ ਬਈ ਰਿਹਾ ਨਹੀਂ ਕੁਛ, ਜਾਂ ਤਾਂ ਵੀ ਆਪਦੇ ਆਪ ਨੂੰ ਖਤਮ ਕਰ ਲੈਂਦਾ ਮੈਂ, ਜਾਂ ਤਾਂ ਵੀ ਕੁਛ ਕਰ ਲੈਂਦਾ, ਹੈ ਨਾ ਜੀ।
ਹੂੰ ਹੂੰ
ਅਤੇ ਫਿਰ ਮੈਂ ਨਾ ਐਂ ਬੈਠਾ ਸੀਗਾ ਜੀ ਅਤੇ ਘਰ ਦੇ ਤਾਨੇ ਮਾਰਨ ਲੱਗ ਗਏ ਸੀ ਵੀ ਹੁਣ ਇਹ ਕੁਝ ਨਹੀਂ ਕਰ ਸਕਦਾ। ਚਾਚੇ ਵੀ ਕਹਿੰਦੇ ਸੀ ਵੀ ਇਹਨੂੰ ਕੁਝ ਨਹੀਂ ਕਰ ਸਕਦਾ, ਇਹਨੂੰ ਦਓ ਖਾਣ ਨੂੰ, ਖਾਊਗਾ ਇਹ ਗੰਦ ਪਾਊਗਾ, ਹੋਰ ਕੁਛ ਨਹੀਂ ਕਰ ਸਕਦਾ ਜੀ।
ਮਤਲਬ ਆਪਣੇ ਮਾਪਿਆਂ ਨੇ ਹੀ ਕਹਿ ਲਈਏ ਕਿ ਸਾਥ ਛੱਡ ਦਿੱਤਾ ਸੀਗਾ।
ਹਾਂਜੀ ਹਾਂਜੀ, ਉਸ ਟਾਈਮ ਤਾਂ ਹੁਣ ਵੀ ਜਾਣੀ ਕਿ ਮੈਂ ਰਹਿ ਰਿਹਾ ਤਾਂ ਮੈਂ ਇਕੱਲਾ ਹੀ ਰਹਿ ਰਿਹਾ, ਹੁਣ ਵੀ ਮੇਰੇ ਨਾਲ ਸਪੋਰਟ ਦੇ ਵਿੱਚ ਕੋਈ ਨਹੀਂ ਖੜ੍ਹਾ ਜੀ।
ਹੂੰ
ਸਿਰਫ ਖੜ੍ਹਾ ਸੀ ਮੇਰਾ ਵੱਡਾ ਭਰਾ ਖੜ੍ਹਾ ਸੀ, ਉਹਨੇ ਕਿਹਾ ਸੀ ਕਿ ਵੀ ਤੂੰ ਕਿਤੇ ਨਾ ਜਾ, ਇੱਥੇ ਰਹਿ, ਵੀ ਅਸੀਂ ਤੇਰੀ ਹੈਲਪ ਕਰਾਂਗੇ, ਕੋਈ ਨਹੀਂ।
ਹੂੰ ਹੂੰ ਹੂੰ
ਸਿਰਫ ਵੱਡੇ ਭਰਾ ਨੇ ਕਿਹਾ ਸੀਗਾ ਜੀ। ਅਤੇ ਉਦੋਂ ਜਦੋਂ ਫਿਰ ਘਰ ਦੇ ਨਿੱਕੀ ਨਿੱਕੀ ਗੱਲ 'ਤੇ ਕੁੱਟਦੇ ਮਾਰਦੇ ਗਾਲਾਂ ਕੱਢਦੇ ਸੀਗੇ, ਹੈ ਨਾ ਜੀ, ਫਿਰ ਮੈਨੂੰ ਐਂ ਹੁੰਦਾ ਸੀ ਜਾਂ ਤਾਂ ਮੈਂ ਮਰ ਜਾ ਜਾਂ ਮੈਂ ਕਿਸੇ ਨੂੰ ਕਹਾਂ ਵੀ ਮੇਰੀ ਹੈਲਪ ਕਰੋ, ਵੀ ਮੈਂ ਕੰਮ ਕਰਨਾ ਚਾਹੁੰਦਾ ਜੀ।
ਹੂੰ ਹੂੰ
ਅਤੇ ਹੋਸਪਿਟਲ ਦੇ ਵਿੱਚ ਨਾ ਇੱਕ ਦਸ਼ਮੇਸ਼ ਹਿਊਮੈਨਿਟੀ ਟਰੱਸਟ ਦੇ ਇੱਕ ਟੀਮ ਦੇ ਮੈਂਬਰ ਆਏ ਸੀਗੇ ਜੀ ਅਤੇ ਉਹਨਾਂ ਨਾਲ ਮੇਰੀ ਜਾਣ ਪਛਾਣ ਹੋ ਗਈ ਸੀਗੀ ਜੀ।
ਹੂੰ ਹੂੰ
ਅਤੇ ਫਿਰ ਉਹ ਉਹਨਾਂ ਨੇ ਮੈਨੂੰ ਆਪਣਾ ਨੰਬਰ ਦੇ ਦਿੱਤਾ ਸੀਗਾ ਜੀ। ਉਹ ਕਹਿੰਦੇ ਸੀ ਵੀ ਮਨਦੀਪ, ਤੈਨੂੰ ਕੋਈ ਚੀਜ਼ ਦੀ ਲੋੜ ਹੋਈ ਤਾਂ ਸਾਨੂੰ ਦੱਸੀ, ਵੀ ਅਸੀਂ ਤੇਰੀ ਹੈਲਪ ਕਰਾਂਗੇ, ਵੀ ਤੂੰ ਮੇਰਾ ਭਰਾ, ਅੱਜ ਤੋਂ ਤੂੰ ਮੇਰਾ ਭਰਾ ਅਤੇ ਮੈਂ ਤੇਰੇ ਨਾਲ ਖੜ੍ਹਾ, ਕੋਈ ਕਿਤੇ ਵੀ ਮੈਨੂੰ ਫੋਨ ਕਰਦੀ, ਮੈਂ ਤੇਰੇ ਨਾਲ ਹੋਊਂਗਾ।
ਹੂੰ
ਤੇ ਮੈਂ ਕਿਹਾ ਜੀ ਠੀਕ ਆ। ਤੇ ਜਦੋਂ ਇੱਦਾਂ ਦਾ ਇੱਦਾਂ ਗੱਲ ਹੋਣ ਲੱਗ ਗਈ ਸੀ ਮੇਰੇ ਘਰੇ ਹੀ, ਤੇ ਫਿਰ ਮੈਂ ਉਹਨਾਂ ਨੂੰ ਫੋਨ ਕੀਤਾ ਸੀਗਾ ਜੀ। ਮੈਂ ਕਿਹਾ ਵੀ ਮੈਂ ਨਾ ਹੀ ਕੰਮ ਕਰਨਾ ਚਾਹੁੰਦਾ ਵੀ ਵੀ ਮੇਰੇ ਘਰ ਦੇ ਮੈਨੂੰ ਬਹੁਤ ਸਮਝਦੇ ਆ, ਉਹ ਕੁੱਟਦੇ ਮਾਰਦੇ ਆ ਨਾ ਜੀ ਚਾਚਾ ਜੀ ਦੇ ਕਹੇ ਤੇ, ਵੀ ਤੁਸੀਂ ਮੈਨੂੰ ਕੰਮ।
ਕੁੱਟਦੇ ਮਾਰਦੇ ਵੀ ਸੀਗੇ?
ਹਾਂਜੀ, ਜਦੋਂ ਮੇਰੇ ਪੈਰ ਦੇ ਵਿੱਚ ਟਾਂਕੇ ਲੱਗੇ ਸੀਗੇ, ਨਿੱਕੀ ਨਿੱਕੀ ਗੱਲ ਤੇ ਹੋ ਜਾਂਦੀ ਹੈ ਜੀ, ਚਾਹੇ ਘਰ ਦੀ ਮਜਬੂਰੀ ਕਹਿ ਲਓ, ਚਾਹੇ ਮੇਰੇ ਚਾਚਾ ਜੀ ਨੂੰ ਕਹਿ ਲਓ, ਕਿਉਂਕਿ ਉਹੀ ਆ ਕੇ ਜਦੋਂ ਘਰੇ ਕਹਿੰਦਾ ਸੀ ਫਿਰ ਸਾਡੇ ਘਰੇ ਕਲੇਸ਼ ਪੈ ਜਾਂਦਾ ਹੁੰਦਾ ਸੀਗਾ ਜੀ।
ਸ਼ਰੀਕਾ ਸ਼ਰੀਕਾ।
ਹਾਂਜੀ ਹਾਂਜੀ ਹਾਂਜੀ। ਤੇ ਉਸ ਤੋਂ ਬਾਅਦ ਚਲੋ ਫਿਰ ਉਹਨਾਂ ਨੇ ਮੰਨਿਆ ਨਹੀਂ ਹੈਗਾ, ਉਹ ਵੀ ਨਹੀਂ ਮੰਨੇ, ਕਿਉਂਕਿ ਹਸਪੀਟਲ ਦੇ ਵਿੱਚ ਘਰ ਦੇ ਇੱਕ ਮਹੀਨਾ ਵੀਹ ਦਿਨ ਮੇਰੇ ਨਾਲ ਰਹੇ ਸੀਗੇ। ਫਿਰ ਉਹ ਉਹਨਾਂ ਨੂੰ ਜਦ ਨਹੀਂ ਮੰਨੇ ਉਹ, ਫਿਰ ਜਦੋਂ ਮੇਰੇ ਘਰ ਦੇ ਕੁੱਟਦੇ ਮਾਰਦੇ ਸੀਗੇ, ਫਿਰ ਮੈਂ ਉਹਨਾਂ ਨੂੰ ਫੋਨ ਕਰ ਲੈਂਦਾ ਹੁੰਦਾ ਸੀਗਾ, ਉਹਨਾਂ ਨੂੰ ਆਵਾਜ਼ਾਂ ਸੁਣਾ ਦਿੰਦੇ ਸੀਗੇ। ਫਿਰ ਉਹਨਾਂ ਨੇ ਯਕੀਨ ਕਰ ਲਿਆ। ਫਿਰ ਉਹ ਕਹਿੰਦੇ ਵੀ ਤੂੰ ਮਨਦੀਪ ਐਂ ਕਰੀ ਵੀ ਮੋਹਾਲੀ ਆ ਕੇ ਤੂੰ ਸਾਨੂੰ ਫੋਨ ਕਰੀ ਵੀ ਅਸੀਂ ਤੇਰੀ ਹੈਲਪ ਕਰਾਂਗੇ। ਮੈਂ ਕਿਹਾ ਜੀ ਠੀਕ ਆ। ਤੇ ਉਸ ਤੋਂ ਬਾਅਦ ਚਲੋ ਫਿਰ ਮੈਂ ਉਹਨਾਂ ਨੂੰ ਫੋਨ ਕੀਤਾ ਜੀ, ਫਿਰ ਉਹ ਕਹਿੰਦੇ ਵੀ ਤੂੰ ਮੋਹਾਲੀ ਆ ਜਾ। ਫਿਰ ਮੈਂ ਮੋਹਾਲੀ ਆ ਗਿਆ ਸੀਗਾ ਜੀ। ਫਿਰ ਮੈਨੂੰ ਇੱਥੇ ਗੁਰਦੁਆਰੇ ਸਿੰਘ ਸ਼ਹੀਦਾਂ ਜੀ ਸੋਹਾਣਾ ਸਾਹਿਬ ਉਹਨਾਂ ਨੇ ਰੂਮ ਦਵਾਤਾ ਸੀਗਾ ਜੀ। ਉਹ ਕਹਿੰਦੇ ਮਨਦੀਪ ਤੂੰ ਸੇਵਾ ਕਰ, ਬਾਬਾ ਜੀ ਨੇ ਤੈਨੂੰ ਕੰਮ ਵੀ ਲਾ ਦੇਣਾ, ਤੂੰ ਟੈਨਸ਼ਨ ਨਾ ਲਈ। ਚਲੋ ਵੀ ਮੈਂ ਨਾ ਬਹੁਤ ਵਧੀਆ ਸੇਵਾ ਜੀ ਲਾ ਕੇ ਕਰਦਾ ਜੀ, ਹੁਣ ਵੀ ਕਰਦਾ ਜੀ। ਤੇ ਉਦੋਂ ਵੀ ਜੀ ਲਾ ਕੇ ਜਦੋਂ ਮੈਂ ਸੇਵਾ ਕੀਤੀ ਹੈ ਨਾ ਜੀ, ਤੇ ਮੈਂ ਸਿਰਫ ਉੱਥੋਂ ਘਰੋਂ ਸਿਰਫ ਦੋ ਕੁ ਸਲਟਾਂ ਲੈ ਕੇ ਆਇਆ ਸੀਗਾ, ਹੋਰ ਮੈਂ ਇੱਥੇ ਕੁਛ ਨਹੀਂ ਲੈ ਕੇ ਆਇਆ ਸੀਗਾ ਜੀ। ਤੇ ਜਦੋਂ ਮੈਂ ਉਰੇ ਆਇਆ ਜੀ, ਮੈਂ ਫਿਰ ਕੇਸ ਰੱਖ ਲਏ, ਦਾੜ੍ਹੀ ਰੱਖ ਲਈ, ਫਿਰ ਇੱਕਦਮ ਤੋਂ ਹੀ ਬਾਬਾ ਜੀ ਦਾ ਹੱਥ ਮੇਰੇ ਸਿਰ 'ਤੇ ਹੋ ਗਿਆ ਜੀ। ਤੇ ਉਸ ਤੋਂ ਬਾਅਦ ਮੈਂ ਕਹਿੰਦਾ ਜੀ ਫਿਰ ਮੇਰੇ ਕੋਲ ਇਕੱਲੀ ਹੱਥ ਵਾਲੀ ਸਾਈਕਲ ਸੀਗੀ, ਦੇਖ ਲਓ ਜੀ, ਸੇਵਾ ਕਰਦੇ ਕਰਦੇ ਮੇਰੇ ਕੋਲ ਬੈਟਰੀ ਵਾਲੀ ਗੱਡੀ ਆ ਗਈ। ਫਿਰ ਅੰਦਰ ਜਿਹੜੇ ਮਾਤਾ ਭੈਣਾਂ ਸੀਗੇ ਜੀ, ਉਹ ਕਹਿੰਦੇ ਸੀ ਵੀ ਮਨਦੀਪ ਤੂੰ ਹੁਣ ਕੰਮ ਵੀ ਕਰ ਲਾ, ਵੀ ਕੰਮ ਵੀ ਜ਼ਰੂਰੀ ਹੈ, ਵੀ ਕਦੋਂ ਤੱਕ ਤੂੰ ਹਨਾ ਵੀ ਇੱਦਾਂ ਗੁਰੂ ਤ- ਗੁਰੂ ਘਰ ਰਹੇਂਗਾ, ਕਦੇ ਨਾ ਕਦੇ ਤੈਨੂੰ ਬਾਹਰ ਤਾਂ ਨਿਕਲਣਾ ਪਊਗਾ। ਫਿਰ ਮੈਂ ਕਿਹਾ ਇਹ ਵੀ ਗੱਲ ਸਹੀ ਹੈ ਜੀ। ਫਿਰ ਮੈਂ ਕੰਮ ਲੱਭਦੇ ਲੱਭਦੇ ਫਿਰ ਮੈਂ ਨਾ ਗੁਰਦੁਆਰੇ ਦੇ ਗੇਟ ਤੇ ਬਿਸਕਿਟ ਲਾਉਂਦਾ ਹੁੰਦਾ ਸੀਗਾ ਜੀ, ਬਿਸਕਿਟ। ਤੇ ਉਸ ਤੋਂ ਬਾਅਦ ਕੋਈ ਕਾਰਨ ਕਰਕੇ ਚਲੋ ਉੱਥੇ ਬੰਦ ਕਰਨਾ ਪੈ ਗਿਆ ਜੀ। ਫਿਰ ਮੈਂ ਕਿਹਾ ਵੀ ਹੁਣ ਕੀ ਕਰਾਂ। ਫਿਰ ਆਹ ਸਕੂਟਰੀ ਵੇਚ ਰਿਹਾ ਸੀ ਬਾਈ ਕੋਈ ਹਨਾ ਜੀ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੇ ਕੋਈ ਸਕੂਟਰੀ ਹੋਈ ਤਾਂ ਮੈਨੂੰ ਦੱਸਿਓ। ਫਿਰ ਉਹਨਾਂ ਨੇ ਕਿਹਾ ਵੀ ਮੇਰੇ ਕੋਲ ਪਈ ਆ, ਮੇਰੇ ਵਾਲੀ ਪਈ ਆ। ਮੈਂ ਕਿਹਾ ਜੀ ਇੰਜਨ ਵਗੈਰਾ ਓਕੇ ਆ? ਕਹਿੰਦੇ ਹਾਂ ਸਾਰਾ ਕੁਝ ਓਕੇ ਆ ਜੀ।
ਮਤਲਬ ਕਹਿ ਲਈਏ ਕਿ ਇਹ ਸਕੂਟਰੀ ਤੁਸੀਂ ਆਪਦੇ ਕਿਸੇ ਜਾਣ ਪਛਾਣ ਵਾਲੇ ਕੋ ਜਾਂ ਫਿਰ ਜਿੱਥੇ ਤੁਸੀਂ ਬਿਸਕਟ ਲਾਉਂਦੇ ਸੀ ਉੱਥੇ ਕੋਈ ਜਾਣ ਪਛਾਣ ਬਣੀ ਤੁਹਾਡੀ, ਹੈ ਨਾ?
ਹਾਂਜੀ ਹਾਂਜੀ ਹਾਂਜੀ। ਤੇ ਉਸ ਤੋਂ ਬਾਅਦ ਉਹ ਕਹਿੰਦੇ ਵੀ ਸਾਰਾ ਕੰਮ ਓਕੇ ਆ। ਤੇ ਫਿਰ ਮੈਂ ਨਾ ਜੀ ਜਿਹੜੇ ਬਿਸਕਿਟ ਵੇਚ ਵੇਚ ਕੇ ਪੈਸੇ ਇਕੱਠੇ ਕੀਤੇ ਸੀਗੇ ਜੀ, ਤੇ ਫਿਰ ਮੈਂ ਲੈਣ ਚਲੇ ਗਿਆ ਹਨਾ ਜੀ। ਤੇ ਜਦੋਂ ਮੈਂ ਉਹਨਾਂ ਨੂੰ ਪੈਸੇ ਦਿੱਤੇ ਤੇ ਫਿਰ ਅੰਦਰੋਂ ਮੈਂ ਇੱਕ ਬਾਬਾ ਜੀ ਬੁਲਾ ਲਏ ਸੀ ਗੁਰੂ ਘਰ ਤੋਂ। ਮੈਂ ਕਿਹਾ ਬਾਬਾ ਜੀ ਤੁਸੀਂ ਮਾੜਾ ਜਿਹਾ ਸਕੂਟਰੀ ਚਲਾ ਕੇ ਦੇਖ ਲਓ, ਕਿਉਂਕਿ ਉਦੋਂ ਨਾ ਸਾਈਡਾਂ ਤੇ ਟਾਇਰ ਨਹੀਂ ਲੱਗੇ ਸੀਗੇ ਜੀ, ਉਦੋਂ ਮੈਂ ਚਲਾ ਨਹੀਂ ਸਕਦਾ ਸੀ ਇਹਨੂੰ। ਤਾਂ ਕਰਕੇ ਉਹ ਬਾਬਾ ਜੀ ਨੂੰ ਕਿਹਾ, ਉਹ ਕਹਿੰਦੇ ਵੀ ਹਾਂ ਠੀਕ ਆ, ਮੈਂ ਚਲਾ ਕੇ ਦੇਖ ਲੈਂਦਾ। ਉਹਨਾਂ ਨੇ ਮਾੜਾ ਗੇੜਾ ਕੱਢਿਆ, ਉਹ ਕਹਿੰਦੇ ਹਲੇ ਤਾਂ ਠੀਕ ਆ, ਵੀ ਉਹ ਤਾਂ ਬਾਅਦ ਚ ਹੀ ਪਤਾ ਲੱਗੂਗਾ ਵੀ ਕੀ ਖਰਾਬੀ ਇਹਦੇ ਚ ਕੀ ਨਹੀਂ।
ਚੱਲਣ ਤੋਂ ਬਾਅਦ ਜਦੋਂ ਥੋੜੀ ਚੱਲ ਪਏਗੀ, ਤੁਰ ਪਏਗੀ, ਹੰਡ ਜਾਏਗੀ, ਫੇਰ ਪਤਾ ਲੱਗੇਗਾ ਕਿ ਇਹ 'ਚ ਕਿੰਨਾ ਨੁਕਸਾਨ ਸੀ, ਕਿੰਨਾ ਕੁ ਫਾਇਦਾ ਸੀਗਾ। ਪਰ ਜਦੋਂ ਤੁਸੀਂ ਇੱਥੇ ਫਿਰ ਸਟੈਂਡ ਸਟੂਨ ਉਸ ਤੋਂ ਬਾਅਦ ਲਵਾਇਆ ਸਾਰਾ?
ਹਾਂਜੀ ਹਾਂਜੀ ਹਾਂਜੀ। ਇਹ ਸਟੈਂਡ ਕਿਸੇ ਦੇ ਘਰੇ ਪਿਆ ਸੀ ਨਾ ਜੀ ਬਾਬਾ ਜੀ ਦੇ, ਉਹਨਾਂ ਨੇ ਸੇਵਾ ਕੀਤੀ ਸੀ। ਤੇ ਫਿਰ ਆਹ ਸਟੈਂਡ ਲੈ ਕੇ ਮੈਂ ਇਹਦੇ 'ਚ ਫਿੱਟ ਕਰਾ ਕੇ ਫਿਰ ਜਦੋਂ ਮੈਂ ਚਲਾਉਣ ਲੱਗਾ ਜੀ, ਦੋ ਤਿੰਨ ਦਿਨ ਬਾਅਦ ਹੀ ਮੈਨੂੰ ਪਤਾ ਲੱਗਣ ਲੱਗਾ ਤਾਂ ਵੀ ਖਰਾਬ ਬਹੁਤ ਆ। ਜਦੋਂ ਮੈਂ ਚੈੱਕ ਕਰਾਇਆ ਜੀ, ਉਹਨਾਂ ਨੇ ਕਹਿਤਾ ਸੀਗਾ ਜੀ ਮਕੈਨਿਕ ਵਾਲਿਆਂ ਨੇ ਵੀ A to Z ਇਹਦਾ ਸਾਰਾ ਕੰਮ ਹੋਣ ਵਾਲਾ, ਵੀ ਤੁਸੀਂ ਗਲਤੀ ਕਰਤੀ ਉਦੋਂ ਨਹੀਂ ਚੈੱਕ ਕਰਾਇਆ।
ਤੇ ਕਿੰਨੇ ਦੀ ਲਈ ਸੀ ਇਹ ਵਾਲੀ ਉਸ ਵੇਲੇ ਸਕੂਟਰੀ?
ਇਹ ਪੰਦਰਾਂ ਹਜ਼ਾਰ ਦੀ ਲਈ ਸੀਗੀ ਉਦੋਂ ਹੀ।
ਅਤੇ ਪੰਦਰਾਂ ਦੀ ਲਈ ਸੀ।
ਮਤਲਬ ਬਿਸਕੁਟ ਵੇਚ ਵੇਚ ਕੇ ਤੁਸੀਂ ਉਹ ਪੰਦਰਾਂ ਹਜ਼ਾਰ ਇਕੱਠਾ ਕੀਤਾ ਸੀ?
ਹਾਂਜੀ ਹਾਂਜੀ, ਇਹ ਪੰਦਰਾਂ ਦੀ ਲਈ ਸੀ, ਪੰਦਰਾਂ ਤੋਂ ਜ਼ਿਆਦਾ ਹੀ ਇਹਦੇ 'ਤੇ ਹਾਲੇ ਤੱਕ ਲੱਗ ਗਿਆ ਜੀ ਅਤੇ ਹੋਰ ਲੱਗਣਾ, ਕਿਉਂਕਿ ਇਹਦਾ ਨਾ ਸਾਈਡਾਂ 'ਤੇ ਟਾਇਰ ਇਹਦਾ ਹੀ, ਇਹਦਾ ਬੈਂਡ ਪੈਣ ਵਾਲਾ, ਪੰਦਰਾਂ ਸੌ ਦੋ ਹਜ਼ਾਰ ਉਹਦੇ 'ਚ ਖਰਚਾ ਵਾ ਜੀ, ਠੀਕ ਹੈ ਜੀ।
ਅੱਛਾ। ਹੂੰ
ਅਤੇ ਮਾੜਾ ਮੋਟਾ ਇਹਦਾ ਹੋਰ ਕੰਮ ਹੋਣ ਵਾਲਾ ਜੀ।
ਹੂੰ
ਹੌਲੀ ਹੌਲੀ ਜਿਹੜਾ ਜਿਹੜਾ ਹੁਣ ਜ਼ੋਮੈਟੋ ਤੋਂ ਕੰਮ ਕਰ ਰਿਹਾ ਮੈਂ ਜੀ, ਠੀਕ ਹੈ ਜੀ, ਉਹ ਜਿੰਨੇ ਪੈਸੇ ਆਉਂਦੇ ਆ ਸਾਰੇ ਸਕੂਟਰੀ 'ਤੇ ਲੱਗ ਜਾਂਦੇ ਆ ਜੀ।
ਹੂੰ
ਅਤੇ ਮੈਂ ਉਹਨਾਂ ਕੋਲ ਗਿਆ ਸੀਗਾ ਜੀ, ਉਹਨਾਂ ਦੇ ਯਾਰ ਦੋਸਤ ਉਹ ਕਹਿੰਦੇ ਸੀ ਵੀ ਜੇ ਤੈਨੂੰ ਖਰਾਬ ਲੱਗਿਆ, ਕੁਛ ਵੀ ਹੋ ਗਿਆ, ਸਾਲ ਛੇ ਮਹੀਨੇ ਚਲਾ ਕੇ ਵੀ ਆ ਕੇ ਸਾਡੇ ਕੋਲ ਖੜ੍ਹੀ ਕਰ ਜੀ। ਅਤੇ ਮੈਂ ਜਦੋਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਤੁਸੀਂ ਗਲਤ ਕੰਮ ਕਰਤਾ ਜੀ। ਫਿਰ ਉਹ ਕਹਿੰਦੇ ਕਿ ਨਹੀਂ, ਤੈਨੂੰ ਮੈਂ ਕਿਹਾ ਸੀ ਲੈਣ ਵਾਸਤੇ, ਤੂੰ ਕਾਹਤੇ ਲਿਆ? ਮੈਂ ਕਿਹਾ ਹੁਣ ਦੇਖੋ, ਮੈਂ ਕਿਹਾ ਮੇਰੇ ਕੋਲ ਬਕਾਇਦਾ ਉਦੋਂ ਮੈਂ ਵੀਡੀਓ ਬਣਾ ਰਿਹਾ ਸੀ, ਮੈਂ ਕਿਹਾ ਉਦੋਂ ਕਹਿ ਰਹੇ ਸੀ, ਮੈਂ ਕਿਹਾ ਯਾਰ ਅੱਜ ਦੇ ਟਾਈਮ ਦੇ ਵਿੱਚ ਤਾਂ ਬੰਦੇ 'ਤੇ ਭਰੋਸਾ ਹੀ ਨਹੀਂ ਕਰ ਸਕਦੇ ਆਪਾਂ।
ਹੂੰ ਹੂੰ
ਮੈਂ ਕਿਹਾ ਸਾਥ ਬਹਿ ਕੇ ਉਹਨਾਂ ਨੇ ਕਹਿ ਤਾ ਸੀ ਵੀ ਹਾਂ ਸਾਨੂੰ ਵਾਪਸ ਕਰ ਦੀ, ਅਤੇ ਹੁਣ ਜਦੋਂ ਵਾਪਸ ਕਰਨ ਦੀ ਗੱਲ ਕਰ ਰਿਹਾ ਤਾਂ ਹੁਣ ਮੁੱਕਰ ਰਿਹਾ। ਯਾਨੀ ਇੱਦਾਂ ਕਰਦੇ ਆ ਲੋਕ ਜੀ।
ਮਤਲਬ ਇਸ ਨੂੰ ਲੈਣ ਦੇ ਵਿੱਚ ਵੀ ਤੁਹਾਡੇ ਨਾਲ ਧੋਖਾ ਹੋਇਆ, ਤੇ ਜਿਸ ਬੰਦੇ ਜਿਹੜਾ ਜਿਹੜੇ ਬੰਦੇ ਕੋਲ ਐਕਟਿਵਾ ਸੀਗੀ, ਉਹ ਸਿੱਧਾ ਉਹਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ, ਉਹ ਬਿਲਕੁਲ ਅ, ਮਤਲਬ ਉਸ ਦਾ ਕੋਈ ਅੰਗ ਅ, ਖਰਾਬ ਨਹੀਂ ਹੋਏਗਾ, ਉਹ ਬਿਲਕੁਲ ਸਹੀ ਹੋਏਗਾ।
ਹਾਂਜੀ, ਉਹਨਾਂ ਦੀ ਦੁਕਾਨ ਹੈ, ਉਹਨਾਂ ਦੀ ਦੁਕਾਨ ਸੀ ਲਾਂਡਰਾ ਰੋਡ 'ਤੇ ਜੀ, ਅਤੇ ਹੁਣ ਤਾਂ ਉਹਨਾਂ ਨੇ ਬੰਦ ਕਰਤੀ ਆ, ਪਰ ਉਹਨਾਂ ਦੀ ਦੁਕਾਨ ਹੁੰਦੀ ਸੀ ਲਾਂਡਰਾ ਰੋਡ 'ਤੇ ਜੀ।
ਅੱਛਾ। ਹੂੰ
ਹੁਣ ਮੈਨੂੰ ਮਿਲਦੀ ਨਹੀਂ, ਪਤਾ ਨਹੀਂ ਕਿੱਥੇ ਗਈ।
ਤੇ ਫਿਰ ਜਦੋਂ ਮਤਲਬ ਤੁਸੀਂ ਉਹਨਾਂ ਕੋਲ ਪਹੁੰਚੇ, ਉਹਨਾਂ ਨੇ ਤੁਹਾਨੂੰ ਸਿੱਧਾ ਕਹਿ ਤਾ ਕਿ ਮੈਂ ਕਿਹੜਾ ਤੁਹਾਨੂੰ ਕੋਈ ਜ਼ਬਰਦਸਤੀ ਕੀਤੀ ਸੀ ਲੈਣ ਨੂੰ, ਹੈਨਾ?
ਹਾਂਜੀ ਹਾਂਜੀ, ਨਹੀਂ ਨਹੀਂ, ਉਹਨਾਂ ਦੇ ਯਾਰ ਦੋਸਤ ਨੇ ਉਹ ਜ- ਜਿਹੜੇ ਕਹਿੰਦੇ ਸੀ ਨਾ ਵੀ ਸਾਲ ਛੇ ਮਹੀਨਾ ਖੜੀ ਕਰ ਦੀ ਉਰੇ ਚਲਾ ਕੇ ਜੇ ਤੈਨੂੰ ਲੱਗਿਆ ਤਾਂ।
ਹਾਂ ਹਾਂ ਹਾਂ।
ਮੈਂ ਉਹਨਾਂ ਕੋਲ ਗਿਆ, ਮੈਂ ਕਿਹਾ ਜੀ ਤੁਸੀਂ ਗਲਤ ਕੰਮ ਕਰਤਾ। ਮੈਂ ਕਿਹਾ ਤੁਸੀਂ ਕਹਿੰਦੇ ਸੀ ਵੀ ਜੀ ਜੇ ਕੋਈ ਖਰਾਬ ਹੋਇਆ ਤਾਂ ਵੀ ਇੱਥੇ ਖੜੀ ਕਰ ਜੀ, ਮੈਂ ਕਿਹਾ ਆ ਲਓ ਮੈਂ ਖੜੀ ਕਰਨ ਆਇਆ, ਮੈਂ ਕਿਹਾ ਤੁਸੀਂ ਗਲਤ ਕੰਮ ਕੀਤਾ।
ਹੂੰ
ਫਿਰ ਮੁੱਕਰ ਗਏ, ਕਹਿੰਦਾ ਮੈਂ ਤੈਨੂੰ ਕਿਹਾ ਸੀ ਲੈਣ ਨੂੰ, ਮੈਂ ਤੈਨੂੰ ਕਿਹਾ ਸੀ, ਮੈਂ ਤਾਂ ਤੈਨੂੰ ਆਪ ਕਹਿੰਦਾ ਸੀ ਨਾ ਲੈ।
ਹੂੰ
ਮੈਂ ਕਿਹਾ ਜੀ ਬਕਾਇਦਾ ਮੇਰੇ ਕੋਲ ਵੀਡੀਓ ਪਈ ਹੈ ਸਾਰੀ ਗੱਲ ਉਹਦੇ 'ਚ ਤੁਸੀਂ ਕਹਿ ਰਹੇ ਹੋ।
ਹੂੰ
ਮੈਂ ਕਿਹਾ ਹੁਣ ਤੁਸੀਂ ਕਹਿ ਰਹੇ ਹੋ ਵੀ ਮੈਂ ਤੈਨੂੰ ਕਿਹਾ ਸੀ।
ਤੇ ਪਿਛੋਕੜ ਕਿੱਥੋਂ ਆਪਣਾ ਮਨਦੀਪ? ਮਤਲਬ ਸ਼ੁਰੂ ਤੋਂ ਹੀ ਮੋਹਾਲੀ 'ਚ ਰਹਿੰਦੇ ਸੀ ਤੁਸੀਂ ਕਿ ਇਸ ਤੋਂ ਪਹਿਲਾਂ ਕਿਤੇ ਹੋਰ ਰਹਿੰਦੇ ਸੀ? ਕਿ ਪਿੰਡ ਕਿੱਥੇ ਦਾ, ਸ਼ਹਿਰ ਕਿੱਥੇ ਤੁਹਾਡਾ?
ਹਾਂਜੀ, ਪਿੱਛੋਂ ਤਾਂ ਰਹਿਣ ਵਾਲਾ ਮੈਂ ਪਟਨਾ ਸਾਹਿਬ ਦਾ ਹੀ।
ਪਟਨਾ ਸਾਹਿਬ ਦਾ।
ਹਾਂਜੀ, ਘਰ ਦੇ ਇੱਥੇ ਲੁਧਿਆਣੇ ਆ ਗਏ ਸੀਗੇ ਜੀ, ਉੱਥੇ ਫਿਰ ਉਸ ਤੋਂ ਬਾਅਦ ਲੁਧਿਆਣੇ ਹੀ ਜਨਮ ਹੋਇਆ ਜੀ, ਸਾਰਾ ਕੁਝ ਲੁਧਿਆਣੇ ਹੋਇਆ ਜੀ, ਅਤੇ ਐਕਸੀਡੈਂਟ ਵੀ ਲੁਧਿਆਣੇ ਹੋਇਆ ਜੀ।
ਹੂੰ ਅੱਛਾ।
ਬਸ ਇੱਕਦਮ ਤੋਂ ਮੰਨ ਲਿਆ ਜੀ ਇੱਥੇ ਦਾਣਾ ਪਾਣੀ ਲਿਖਿਆ ਸੀਗਾ ਜੀ, ਗੁਰੂ ਘਰ ਸੇਵਾ ਲਿਖੀ ਸੀ।
ਹੂੰ ਹੂੰ
ਐਕਸੀਡੈਂਟ ਤੋਂ ਬਾਅਦ ਫਿਰ ਮੈਂ ਇੱਥੇ ਆ ਗਿਆ ਜੀ।
ਹੂੰ ਤੇ ਹੁਣ ਜੇ ਮੈਂ ਗੱਲ ਕਰਾਂ ਤੇ ਹੁਣ ਤੁਸੀਂ ਐਕਟਿਵਾ ਚਲਾਉਂਦੇ ਹੋ, ਹਾਲੇ ਵੀ ਤੁਸੀਂ ਕਹਿ ਰਹੇ ਹੋ ਕਿ ਜਿੰਨਾ ਤੁਸੀਂ ਕਮਾ ਰਹੇ ਹੋ ਉਹ ਸਾਰਾ ਤੁਸੀਂ ਸਕੂਟਰ ਤੇ ਲਾ ਰਹੇ ਹੋ ਜਾਂ ਆਪਣਾ ਜੋ ਵੀ ਤੁਹਾਡਾ ਗੁਜ਼ਰ ਬਸਰ ਹੁੰਦਾ ਹੋਏਗਾ ਉਸ ਤੁਸੀਂ ਵਰਤਦੇ ਹੋਵੋਗੇ। ਜੇ ਮੈਂ ਗੱਲ ਕਰਾਂ ਅਮੂਮਨ ਤੁਸੀਂ ਕਿੰਨਾ ਕੁ ਜਿਹੜਾ ਹੈ ਮਹੀਨੇ ਦਾ, ਹੁਣ ਜਦੋਂ ਹੁਣ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿੱਤਾ, ਕਿੰਨੇ ਮਹੀਨੇ ਹੋ ਗਏ ਕੰਮ ਕਰਨ ਨੂੰ, ਮਹੀਨੇ ਦਾ ਕਿੰਨਾ ਕੁ ਕਮਾ ਲੈਂਦੇ ਹੋ?
ਹਲੇ ਤਾਂ ਜੀ ਤੁਸੀਂ ਮੰਨ ਲਓ ਜੀ ਇੱਕ ਇੱਕ ਦੋ ਤਿੰਨ ਦਿਨ ਚਲਾਉਂਦਾ ਜੀ, ਤੀਜੇ ਚੌਥੇ ਦਿਨ ਖਰਾਬ ਹੋ ਜਾਂਦਾ ਜੀ।
ਹੂੰ
ਦੋ ਤਿੰਨ ਦਿਨ ਚਲਾਉਂਦਾ ਜੀ, ਤੀਜੇ ਚੌਥੇ ਦਿਨ ਖਰਾਬ ਹੋ ਜਾਂਦਾ ਜੀ।
ਹੂੰ
ਫਿਰ ਵੀ ਕੱਟ ਕਟਾ ਕੇ ਤੁਸੀਂ ਮੰਨ ਲਓ ਜੀ ਪੰਦਰਾਂ ਕੁ ਹਜ਼ਾਰ ਤਾਂ ਬਣਾ ਹੀ ਲੈਂਦਾ ਹੋਊਗਾ ਜੀ।
ਹੂੰ ਮਤਲਬ ਖਰਚਾ ਕਰਕੇ, ਤੇਲ ਤੂਲ ਦਾ ਖਰਚਾ ਕੱਢ ਕੇ ਸਿਰਫ।
ਅਤੇ ਪੰ ਨਹੀਂ, ਹਾਂਜੀ ਹਾਂ, ਤੇਲ ਤੂਲ ਦਾ ਖਰਚਾ ਕੱਢ ਕੇ ਪੰਦਰਾਂ ਕੁ ਹਜ਼ਾਰ ਰੁਪਇਆ, ਅਤੇ ਪੰਦਰਾਂ ਹਜ਼ਾਰ ਉਹ ਜਿਹੜੇ ਬਣਦੇ ਆ ਸਾਰੇ ਇਹਦੇ 'ਤੇ ਲੱਗ ਜਾਂਦੇ ਆ ਜੀ।
ਹੂੰ ਰਿਪੇਅਰ ਕਰਾਉਣ 'ਚ ਹੀ ਲੱਗ ਜਾਂਦੇ ਹੈ ਨਾ, ਹਾਲੇ ਤੱਕ ਵੀ ਉਹ ਕੰਮ ਸੂਤ ਨਹੀਂ ਆਇਆ।
ਨਹੀਂ ਆਇਆ ਜੀ, ਨਹੀਂ ਆਇਆ ਜੀ। ਅਤੇ ਮੈਂ ਤਾਂ ਪਰ ਨਵਾਂ, ਪਹਿਲਾਂ ਤਾਂ ਮੈਂ ਨਵਾਂ ਸੋਚਿਆ ਸੀਗਾ ਜੀ, ਪਰ ਮੈਂ ਏਜੰਸੀ 'ਚ ਗਿਆ ਸੀਗਾ ਜੀ, ਉਹ ਕਹਿੰਦੇ ਵੀ ਤੁਸੀਂ ਹੈਂਡੀਕੈਪ ਹੋ, ਅਸੀਂ ਤੁਹਾਨੂੰ ਦੇ ਨਹੀਂ ਸਕਦੇ ਜੀ।
ਹੂੰ
ਫਿਰ ਅੰਦਰੋਂ ਦਿਲ ਨੂੰ ਹੋਲ ਜਿਹਾ ਉੱਠਿਆ ਕਿ ਯਾਰ ਮੈਂ ਹੈਂਡੀਕੈਪ ਆ, ਮੈਂ ਹੈਗਾ ਤਾਂ ਬੰਦਾ ਹੀ ਆ ਨਾ।
ਹੂੰ ਹੂੰ
ਵੀ ਇਹ ਕਹਿ ਰਹੇ, ਸਾਰੇ ਕਹਿ ਰਹੇ ਸੀ ਵੀ ਨਹੀਂ ਅਸੀਂ ਨਹੀਂ ਦੇ ਸਕਦੇ, ਅਸੀਂ ਨਹੀਂ ਦੇ ਸਕਦੇ। ਮੈਂ ਕਿਹਾ ਵੀ ਪੈਰ ਨਹੀਂ ਹੈ ਮੇਰੇ, ਮੈਂ ਕਿਹਾ ਮੈਂ ਕੰਮ ਤਾਂ ਕਰ ਸਕਦਾ, ਵੀ ਮੈਂ ਪੈਸੇ ਕਿਸ ਤਰ੍ਹਾਂ ਹੀ ਦੇ ਦੂੰਗਾ, ਤੁਸੀਂ ਦਿਓ ਤਾਂ ਸਹੀ।
ਹੂੰ
ਪਰ ਉਹ ਮੰਨੇ ਨਹੀਂ ਸੀਗੇ, ਤਾਂ ਕਰਕੇ ਫਿਰ ਮੈਨੂੰ ਆਹ ਸੈਕਿੰਡ ਹੈਂਡ ਲੈਣਾ ਪਿਆ ਸੀਗਾ ਜੀ।
ਹੂੰ ਹੂੰ ਅੱਛਾ, ਕਿੱਦਾਂ ਦੇਖਦੇ ਹੋ ਜਦੋਂ ਖਾਸ ਕਰਕੇ ਜਦੋਂ ਤੁਸੀਂ ਡਿਲੀਵਰੀ ਕਰਨ ਜਾਂਦੇ ਹੋ, ਜਿੱਦਾਂ ਹੁਣ ਤੁਸੀਂ ਇੱਕ ਜ਼ਿਕਰ ਕੀਤਾ ਕਿ ਤੁਸੀਂ ਏਜੰਸੀਆਂ 'ਚ ਗਏ, ਉੱਥੇ ਤੁਹਾਨੂੰ ਕਿਹਾ ਕਿ ਤੁਸੀਂ ਹੈਂਡੀਕੈਪਡ ਹੋ ਔਰ ਤੁਹਾਨੂੰ ਐਕਟਿਵਾ ਜਾਂ ਕੋਈ ਸਕੂਟਰ ਨਹੀਂ ਦਿੱਤਾ ਜਾ ਸਕਦਾ, ਉਸ ਟਾਈਮ ਤੇ ਕੀ ਲੱਗਦਾ ਕੀ ਹੈ ਮਨਾਂ ਦੇ ਵਿੱਚ? ਕੁਝ ਧੱਕਾ ਤਾਂ ਜ਼ਰੂਰ ਲੱਗਦਾ ਹੋਵੇਗਾ ਕਿ ਹਾਲੇ ਵੀ ਸਮਾਜ ਜਿਹੜਾ ਹੈ, ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ ਉਹਨੂੰ ਨਾਲ ਬਰਾਬਰੀ ਤੇ ਖੜਾ ਨਹੀਂ ਕਰਦਾ।
ਨਹੀਂ ਕਰਦੇ, ਨਹੀਂ ਕਰਦੇ, ਬਾਂਹ ਨਹੀਂ ਫੜਦੇ ਹੈਗੇ ਜੀ, ਨਹੀਂ ਫੜਦੇ ਬਾਂਹ ਜੀ। ਅਤੇ ਜੇ ਫਿਰ ਉਹੀ ਹੈ ਨਹੀਂ, ਜੇ ਫਿਰ ਆਪਾਂ ਮੰਗਣ ਬਹਿ ਜਾਈਏ ਫਿਰ ਕਹਿਣਗੇ ਵੀ ਇਹ ਮੰਗਦਾ ਹੈ ਨਾ ਜੀ। ਜੇ ਆਪਾਂ ਕੰਮ ਕਰਨ ਨੂੰ ਕਹਿ ਦਈਏ ਕਿਸੇ ਨੂੰ ਵੀ, ਪਰ ਮੈਂ ਹੁਣ ਕਹਿੰਦਾ ਨਹੀਂ ਹੈਗਾ ਜੀ ਕਿਸੇ ਨੂੰ ਵੀ ਕਿ ਵੀ ਮੇਰੇ ਨਾਲ ਖੜੋ ਨਾ ਜੀ।
ਹੂੰ ਹੂੰ
ਜਿੰਨਾ ਕੁ ਮੇਰੇ ਤੋਂ ਹੁੰਦਾ, ਜਿੰਨਾ ਕੁ ਮੇਰੇ 'ਚ ਜਾਨ ਆ ਹੈ ਨਾ ਜੀ, ਮੈਂ ਕਰਦਾ। ਅਤੇ ਬਾਕੀ ਮੈਂ ਰੱਬ 'ਤੇ ਭਰੋਸਾ ਰੱਖਦਾ ਕਿ ਬਾਬਾ ਜੀ ਮੇਰੇ ਨਾਲ ਨੇ, ਅਤੇ ਬਾਕੀ ਬਸ ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਜਿੰਨਾ ਕੁ ਮੇਰੇ ਤੋਂ ਹੋਊਗਾ ਮੈਂ ਕਰੂੰਗਾ ਜੀ। ਮੈਂ ਹੀ ਸੋਚਿਆ, ਪਰ ਮੈਂ ਕਿਸੇ ਨੂੰ ਐ ਨਹੀਂ ਕਹੂੰਗਾ ਵੀ ਤੁਸੀਂ ਮੇਰੀ ਹੈਲਪ ਕਰਾ ਦਿਓ, ਤੁਸੀਂ ਮੈਂ ਐ ਕਰਾ ਦਿਓ। ਕਈ ਵਾਰੀ ਨਾ ਜੀ ਸਕੂਟਰੀ ਵੀ ਲੋਡ ਕਰਾਉਣ ਜਾਂਦਾ ਹੁੰਦਾ ਨਾ ਜੀ, ਆਹ ਸਾਈਡਾਂ ਦੇ ਟਾਇਰ ਕਰਕੇ ਕਈ ਤਾਂ ਹੱਥ ਨਹੀਂ ਲਾਉਂਦੇ, ਕਈ ਮੂੰਹ ਬਣਾਉਣ ਲੱਗ ਜਾਂਦੇ ਆ ਵੀ ਅਸੀਂ ਨਹੀਂ ਕਰ ਸਕਦੇ, ਵੀ ਤੂੰ ਅੱਗੋਂ ਕਰਾ ਲਾ।
ਹੂੰ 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 ਮਤਲਬ ਮਕੈਨਿਕ ਵੀ ਨਹੀਂ ਹੱਥ ਪਾਉਂਦੇ।
ਵੀ ਮੈਂ ਮੈਂ ਵੀ ਨਹੀਂ ਪਾਉਂਦੇ ਜੀ, ਵੀ ਮੈਂ ਤਾਂ ਪੈਸੇ ਹੀ ਦੇਣੇ ਆ, ਮੈਂ ਉਧਾਰ ਥੋੜ੍ਹਾ ਕਰਾਉਣਾ ਜੀ, ਤੁਸੀਂ ਇੱਕ ਵਾਰੀ ਕਰਕੇ ਤੇ ਦੇਖੋ।
ਹੂੰ
ਪਰ ਨਹੀਂ ਮੰਨਦੇ ਜੀ ਕਈ।
ਤੇ ਮਨਦੀਪ, ਜਦੋਂ ਤੁਸੀਂ ਜਾਂਦੇ ਹੋ ਹੈ ਨਾ, ਕਈ ਵਾਰੀ ਜਦੋਂ ਤੁਸੀਂ ਆਰਡਰ ਦੇਣ ਜਾਂਦੇ ਹੋਵੋਗੇ ਹੈ ਨਾ, ਤੁਸੀਂ ਕਸਟਮਰ ਨੂੰ ਫੋਨ ਕਰਦੇ ਹੋਵੋਗੇ ਕਿ ਭਾਈ ਜੇ ਕੋਈ ਪੌੜੀਆਂ ਤੇ ਹੈ ਤੇ ਥੱਲੇ ਆ ਕੇ ਲੈ ਜਾ ਹੈ ਨਾ, ਉਦੋਂ ਕੁਝ ਕਹਿੰਦੇ ਨੇ ਕਿ ਹਾਂਜੀ ਨਹੀਂ ਸਾਨੂੰ ਉੱਪਰ ਆ ਕੇ ਦੇ ਜਾਓ ਜਾਂ ਕੁਝ ਇਦਾਂ ਹੁੰਦਾ? ਕੋਈ ਇਦਾਂ ਦਾ ਕਦੀ ਐਕਸਪੀਰੀਅੰਸ ਹੋਇਆ ਹੋਵੇ ਤਾਂ ਉਸ ਵੇਲੇ ਗਾਹਕ ਵੀ ਤੁਹਾਡੇ ਨਾਲ ਕਿੱਦਾਂ ਡੀਲ ਕਰਦੇ ਨੇ, ਕੁਝ ਇਦਾਂ ਦਾ ਐਕਸਪੀਰੀਅੰਸ?
ਹਾਂਜੀ, ਦਿਨੇ ਤਾਂ ਵਧੀਆ ਹੁੰਦਾ ਜੀ, ਉਹਨਾਂ ਨੂੰ ਫੋਨ ਕਰਕੇ ਕਹਿ ਦਿੰਦੇ ਆ, ਆ ਕੇ ਲੈ ਜਾਂਦੇ ਆ। ਜਦੋਂ ਮੈਂ ਉਹਨਾਂ ਨੂੰ ਕਹਿੰਦਾ ਕਿ ਮੈਂ ਹੈਂਡੀਕੈਪ ਆ ਜੀ, ਤੁਸੀਂ ਮਾੜਾ ਜਿਹਾ ਪਲੀਜ਼ ਨੀਚੇ ਆ ਕੇ ਔਡਰ ਲੈ ਜਾਓ, ਅਤੇ ਉਹ ਆ ਕੇ ਲੈ ਜਾਂਦੇ ਆ।
ਹੂੰ
ਦਿਨੇ ਤਾਂ ਕੁਛ ਨਹੀਂ ਹੁੰਦਾ ਜੀ, ਪਰ ਜਿਹੜੇ ਰਾਤ ਵਾਲੇ ਹੁੰਦੇ ਆ ਨਾ, ਜਿੱਦਾਂ ਮੈਂ ਰਾਤ ਨੂੰ ਕੰਮ ਡਿਲੀਵਰੀ ਦੇਣ ਚਲਿਆ ਗਿਆ, ਜਿੱਦਾਂ ਪੰਜਵਾਂ, ਸੋਲਾਂ, ਸਤਾਰਾਂ ਮੰਜ਼ਿਲ ਤੋਂ ਇੱਦਾਂ ਹੈ ਨਾ ਜੀ, ਅਤੇ ਉੱਪਰੋਂ ਨੀਚੇ ਆਉਂਦੇ ਆ।
ਹੂੰ ਹੂੰ ਹੂੰ
ਫਿਰ ਪਹਿਲਾਂ ਮੈਂ ਫੋਨ ਕਰਕੇ ਜਦੋਂ ਕਹਿੰਦਾ ਹੁੰਦਾ, ਮੈਂ ਕਿਹਾ ਬਾਈ ਜੀ ਤੁਹਾਡਾ ਔਡਰ ਪ ਆਇਆ ਅਤੇ ਮੈਂ ਹੈਂਡੀਕੈਪ ਆ, ਮੈਂ ਉੱਪਰ ਆ ਨਹੀਂ ਸਕਦਾ ਦੇਣ ਵਾਸਤੇ, ਤੁਸੀਂ ਔਡਰ ਆ ਕੇ ਲੈ ਜਾਓਗੇ?
ਹੂੰ ਹੂੰ
ਅਤੇ ਕਈ ਤਾਂ ਮੂੰਹ ਜਿਹਾ ਬਣਾਉਣ ਲੱਗ ਜਾਂਦੇ ਆ, ਫਿਰ ਕਹਿੰਦੇ ਨਹੀਂ ਯਾਰ ਵੀ ਤੂੰ ਫੜਾ ਜਾ, ਲਿਫਟ ਲੱਗੀ ਆ, ਤੂੰ ਕਿਹੜਾ ਜ਼ਿਆਦਾ ਦੂਰ ਚੱਲਣਾ ਕਿਤੇ, ਲਿਫਟ ਲੱਗੀ ਆ, ਨਾਲ ਹੀ ਤਾਂ ਲਿਫਟ ਆ, ਲਿਫਟ 'ਚ ਬਹਿ ਕੇ ਆ ਜਾ।
ਹੂੰ
ਮੈਂ ਕਿਹਾ ਬਾਈ, ਮੈਂ ਕਿਹਾ ਜੇ ਇੱਦਾਂ ਦੀ ਗੱਲ ਹੁੰਦੀ, ਜੇ ਮੇਰੇ ਪੈਰ ਹੁੰਦੇ, ਮੈਂ ਕਿਹਾ ਬਾਈ ਜੀ ਮੈਂ ਤੁਹਾਨੂੰ ਫੋਨ, ਹਾਂ ਮੈਂ ਕਿਹਾ ਮੈਂ ਉੱਪਰ ਆ ਕੇ ਤੁਹਾਨੂੰ ਆਪ ਹੀ ਫੜਾ ਜਾਂਦਾ, ਨਾ ਮੈਂ ਤੁਹਾਨੂੰ ਫੋਨ ਲਾਉਣਾ ਸੀਗਾ ਜੀ।
ਮੈਂ ਤੁਹਾਨੂੰ ਬੁਲਾਉਂਦਾ ਹੀ ਨਾ ਥੱਲੇ।
ਮੈਂ ਕਿਹਾ ਤੁਸੀਂ ਇੱਕ ਵਾਰੀ ਆ ਕੇ ਦੇਖੋ ਤਾਂ ਸਹੀ।
ਹੂੰ
ਅਤੇ ਫਿਰ ਜਿਹੜੇ ਆ ਕੇ ਦੇਖਦੇ ਆ ਫਿਰ ਕਹਿ ਦਿੰਦੇ ਵੀਰੇ ਸੌਰੀ ਯਾਰ, ਸਾਡੇ ਤੋਂ ਗਲਤੀ ਹੋ ਗਈ ਵੀ ਅਸੀਂ ਤੈਨੂੰ ਐਂ ਦੇਖਿਆ ਨਹੀਂ ਹੈਗਾ, ਅਤੇ ਬਈ ਪਹਿਲੀ ਵਾਰ ਤੂੰ ਇੱਦਾਂ ਵੀ ਕੰਮ ਕਰ ਰਿਹਾ, ਵੀ ਬਹੁਤ ਵਧੀਆ ਲੱਗ ਰਿਹਾ, ਵਧੀਆ ਵੀ ਕੰਮ ਕਰ, ਅਤੇ ਬਾਕੀ ਸੌਰੀ ਵੀ ਮੈਂ ਤੈਨੂੰ ਇਹ ਗੱਲ ਕਹੀ।
ਹੂੰ
ਅਤੇ ਕਈ ਤਾਂ ਐਂ ਕਹਿੰਦੇ ਵੀ ਕਾਹਤੇ ਕੰਮ ਕਰਦੇ ਹੋ ਤੁਸੀਂ, ਛੱਡ ਦਿਓ ਫਿਰ ਘਰੇ ਬਹਿ ਜਾਓ, ਜੇ ਤੁਸੀਂ ਔਡਰ ਨਹੀਂ ਦੇਣ ਆ ਸਕਦੇ ਘਰੇ ਬਹਿ ਜਾਓ, ਤੁਸੀਂ ਕਾਹਤੇ ਕੰਮ ਕਰਦੇ ਹੋ। ਫਿਰ ਦੁੱਖ ਜਿਹਾ ਲੱਗਦਾ ਕਿ ਯਾਰ ਆਪਣੇ ਨਹੀਂ ਸਪੋਰਟ ਕਰ ਲਏ ਕਰ ਰਹੇ ਯਾਰ।
ਅੰਦਰੋਂ ਫਿਰ ਕਈ ਵਾਰੀ ਰੋਣਾ ਵੀ ਰੋਣਾ ਵੀ ਆ ਜਾਂਦਾ ਕਿ ਯਾਰ ਛੱਡ ਹੈ ਨਾ, ਵੀ ਕੀ ਬਚਿਆ ਹੁਣ, ਕਿਹਦੇ ਲਈ ਕੰਮ ਕਰਨਾ।
ਹੂੰ ਛੱਡ ਪਰਾਂ, ਲੋਕਾਂ ਤੋਂ ਗਾਲਾਂ ਕਾਹਤੋਂ ਸੁਣਨੀਆਂ, ਹਨਾ?
ਹਾਂਜੀ, ਵੀ ਕਿਹਦੇ ਲਈ ਕਰਨਾ, ਵੀ ਤੂੰ ਛੱਡ। ਕਦੇ ਕਦੇ ਦਿਲ ਐਂ ਕਰਦਾ ਵੀ ਕਿਤੇ ਦੂਰ ਚੱਲ ਜਾਈਏ ਜਿੱਥੇ ਕੋਈ ਨਾ ਹੋਵੇ, ਇੱਦਾਂ ਦਾ ਦਿਮਾਗ ਦੇ ਵਿੱਚ ਗੱਲਾਂ ਚੱਲ ਜਾਂਦੀਆਂ।
ਹੂੰ
ਫਿਰ ਕਹਿੰਦੇ ਨਹੀਂ, ਜੇ ਰੱਬ ਨੇ ਬਚਾਇਆ ਵੀ ਜ਼ਰੂਰ ਕੋਈ ਨਾ ਕੋਈ ਕਾਰਨ ਹੋਣਾ, ਚੁੱਪ ਕਰਕੇ ਆਪਦੇ ਕੰਮ ਨੂੰ ਲੱਗੇ ਰਹੋ ਬਸ।
ਹੂੰ
ਅਤੇ
ਹੁਣ ਮਨਦੀਪ, ਜਦੋਂ ਆਪ ਕਿਰਤ ਕਰਕੇ ਕਮਾ ਕੇ ਖਾਂਦੇ ਹੋ ਤੇ ਹੁਣ ਕਿੱਦਾਂ ਦਾ ਲੱਗਦਾ? ਲੱਗਦਾ ਨਾ ਕਿ ਮੈਂ ਜੇ ਮਤਲਬ ਪੋਜ਼ਿਟਿਵਲੀ ਹਰ ਚੀਜ਼ ਨੂੰ ਦੇਖਣਾ, ਦੁਨੀਆ ਨੂੰ ਬੜੇ ਚੱਜ ਨਾਲ ਦੇਖਣਾ ਔਰ ਦੁਨੀਆ ਲਈ ਵੀ ਇੱਕ ਮਿਸਾਲ ਜ਼ਰੂਰ ਬਣਨਾ, ਕਿਉਂਕਿ ਬਹੁਤ ਸਾਰੇ ਲੋਕ ਇਦਾਂ ਦੇ ਹੈਗੇ ਨੇ ਜਿਹੜੇ ਸ਼ਾਇਦ ਤੁਹਾਡੇ ਵਾਂਗ ਹੀ ਐਕਸੀਡੈਂਟ 'ਚ ਆਪਣਾ ਕੋਈ ਅੰਗ ਗਵਾ ਬੈਂਦੇ ਨੇ, ਪਰ ਉਹ ਡੀਮੋਰਲਾਈਜ਼ ਹੋ ਜਾਂਦੇ ਨੇ, ਉਹਨਾਂ ਦਾ ਹੌਸਲਾ ਟੁੱਟ ਜਾਂਦਾ।
ਹਾਂਜੀ ਹਾਂਜੀ ਮੈਂ ਮੇਰਾ ਵੀ ਜਦੋਂ ਐਕਸੀਡੈਂਟ ਹੋਇਆ ਸੀਗਾ ਜੀ, ਉਦੋਂ ਹੌਲੀ ਹੌਲੀ ਮੈਂ ਵੀ ਆਪਣੇ ਯਾਰ ਦੋਸਤ ਨੂੰ ਕਈਆਂ ਨੂੰ ਫੋਨ ਕਰਦਾ ਹੁੰਦਾ ਸੀਗਾ ਜੀ।
ਹੂੰ
ਉਹ ਵੀ ਗਾਹਾਂ ਐਂ ਕਈ ਤਾਂ ਫੋਨ ਨਹੀਂ ਚੱਕਦੇ ਸੀ, ਅਤੇ ਮੈਨੂੰ ਵੀ ਐਂ ਫੀਲ ਹੁੰਦਾ ਸੀ ਕਿ ਯਾਰ ਵੀ ਇਹਨਾਂ ਨੂੰ ਐਂ ਲੱਗਦਾ ਵੀ ਕਿਤੇ ਮੈਂ ਕੁਛ ਮੰਗੀ ਨਾ ਲਵਾਂ, ਠੀਕ ਹੈ ਜੀ।
ਹੂੰ ਮੰਗ ਹੀ ਨਾ ਲਓ।
ਇੱਦਾਂ ਦਾ ਵੀ ਹੋਣ ਲੱਗ ਗਿਆ ਸੀਗਾ ਜੀ ਮੇਰੇ ਨਾਲ। ਅਤੇ ਬਾਕੀ ਮੈਂ ਤਾਂ ਇਹੀ ਗੱਲ ਕਹੂੰਗਾ ਕਿ ਵੀ ਹੈ ਨਾ, ਚਾਹੇ ਆਪਣੇ ਪੈਰ ਨਹੀਂ ਹੈ, ਕੀ ਕੀ ਪਤਾ ਆਪਣੇ ਆਪਾਂ ਪਿਛਲੇ ਗਲਮ ਜਨਮ 'ਚ ਕੀ ਮਾੜਾ ਕਿਸੇ ਦਾ ਕੀਤਾ ਹੋਵਾਂਗੇ, ਹੈ ਨਾ ਜੀ, ਤਾਂ ਕਰਕੇ ਇਸ ਜਨਮ 'ਚ ਆਏ ਹੋਏ ਹਾਂ। ਕੋਈ ਨਹੀਂ, ਵੀ ਤੁਸੀਂ ਰੱਬ ਦੇ ਨਾਲ ਜੁੜ ਕੇ ਰਹੋ, ਰੱਬ ਨੇ ਬਹੁਤ ਦੇ ਦੇਣਾ। ਮੈਂ ਕਦੇ ਸੋਚਿਆ ਵੀ ਨਹੀਂ ਸੀਗਾ ਜੀ, ਮੇਰੇ ਕੋਲ ਉਦੋਂ ਹੱਥ ਵਾਲੀ ਹੁੰਦੀ ਸੀ, ਅੱਜ ਦੋ ਬੈਟਰੀ ਵਾਲੀ ਗੱਡੀ ਆਈ, ਅੱਜ ਸਕੂਟਰੀ ਜੋਗਾ ਹੋ ਗਿਆ। ਮੈਂ ਤਾਂ ਸੋਚਿਆ ਹੀ ਨਹੀਂ ਸੀਗਾ ਕਿ ਵੀ ਮੈਂ ਘਰੋਂ ਬਾਹਰ ਜਾ ਰਿਹਾ। ਜਦੋਂ ਮੈਂ ਘਰੋਂ ਬਾਹਰ ਨਿਕਲਣ ਲੱਗਾ ਸੀ, ਮੇਰੇ ਘਰਦੇ ਨੇ ਨਹੀਂ ਬਾਂਹ ਫੜੀ, ਤਾਂ ਮੈਂ ਕਿਹਾ ਵੀ ਬਾਹਰ ਲੈਣੇ ਕੀ ਫੜ ਲੈਣੀ ਹੈ ਨਾ, ਵੀ ਤੂੰ ਕੋਈ ਨਹੀਂ, ਵੀ ਤੂੰ ਜਾ।
ਹੂੰ
ਅਚਾਨਕ ਹੀ ਬਾਬਾ ਜੀ ਨੇ ਇੱਥੇ ਬੁਲਾ ਲਿਆ ਜੀ ਅਤੇ ਮੈਂ ਇੱਥੇ ਆ ਗਿਆ ਸੀਗਾ ਜੀ। ਅਤੇ ਜਦੋਂ ਮੈਂ ਸੇਵਾ ਕਰਨ ਲੱਗਾ ਜੀ, ਹੌਲੀ ਹੌਲੀ ਬਾਈ ਉਹਨਾਂ ਨਾਲ ਜਾਣ ਪਛਾਣ ਬਣਨ ਲੱਗ ਗਈ, ਮਾਤਾ ਭੈਣਾਂ ਨਾਲ ਜਾਣ ਪਛਾਣ ਬਣਨ ਲੱਗ ਗਈ, ਲੋਕ ਜਾਣਨ ਲੱਗ ਗਏ, ਪਿਆਰ ਦੇਣ ਲੱਗ ਗਏ। ਅਤੇ ਕਈ ਗਲਤ ਵੀ ਬੋਲਦੇ ਹੁੰਦੇ ਸੀਗੇ, ਫਿਰ ਆਪਾਂ ਛੱਡ ਦਿੰਦੇ ਹੁੰਦੇ ਸੀ, ਕੋਈ ਨਹੀਂ ਵੀ ਰੱਬ ਹੈਗਾ, ਰੱਬ 'ਤੇ ਭਰੋਸਾ ਰੱਖੋ ਅਤੇ ਵਾਹਿਗੁਰੂ ਵਾਹਿਗੁਰੂ ਕਰਦੇ ਰਹੋ ਬਸ।
ਤੇ ਹੁਣ ਵਧੀਆ ਲੱਗਦਾ ਜਦੋਂ ਅੱਜ ਕੰਮ ਕਰਦੇ ਹੋ, ਕਿਰਤ ਕਰਕੇ ਖਾਂਦੇ ਹੋ?
ਹਾਂਜੀ, ਬਹੁਤ ਜਾਣੀ ਕਿ ਦਿਲ ਖੁਸ਼ ਹੁੰਦਾ ਕਿ ਵੀ ਐਂ ਵੀ ਹੈ ਨਾ, ਕਈ ਰੋਡ 'ਤੇ ਮੈਂ ਜਾਂਦਾ ਹੁੰਦਾ ਹੈ ਨਾ ਜੀ, ਅਤੇ ਕਈ ਭਰਾ ਮੰਗਦੇ ਹੁੰਦੇ ਆ ਹੈ ਨਾ ਜੀ, ਫਿਰ ਮੈਂ ਉਹਨਾਂ ਨਾਲ ਗੱਲ ਵੀ ਕਰਦਾ ਹੁੰਦਾ ਕਿ ਬਈ ਜੇ ਅਸੀਂ ਤੁਹਾਨੂੰ ਸਕੂਟਰੀ ਦਵਾ ਦਈਏ ਹੈ ਨਾ, ਬਈ ਮੇਰੇ ਕੋਲ ਇੱਕ ਬੈਟਰੀ ਵਾਲੀ ਗੱਡੀ ਆ, ਮੈਂ ਕਿਹਾ ਜੇ ਤੁਹਾਨੂੰ ਉਹ ਦੇ ਦੇਵਾਂ ਤੁਸੀਂ ਕੰਮ ਕਰ ਲਓਗੇ?
ਹੂੰ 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 ਹੂੰ
ਤਾਂ ਨਾ ਕਰ ਦਿੰਦੇ ਆ, ਕਹਿੰਦੇ ਨਹੀਂ ਬਾਈ ਸਾਡੇ ਤੋਂ ਨਹੀਂ ਹੋਊਗਾ, ਕਹਿੰਦਾ ਅਸੀਂ ਕਦੇ ਕੀਤਾ ਨਹੀਂ, ਅਸੀਂ ਸਾਡੇ ਤੋਂ ਹੋਣਾ ਨਹੀਂ।
ਹੂੰ
ਫਿਰ ਮੈਂ ਦਿਮਾਗ ਦੇ ਵਿੱਚ ਸੋਚਦਾ ਹੁੰਦਾ ਹੈ ਨਾ ਵੀ ਦੇਖ ਲਓ ਨਾ, ਕਰਨ ਤੋਂ ਪਹਿਲਾਂ ਹੀ ਮੁੱਕ ਕਰ ਮੁੱਕਰ ਗਏ।
ਹੂੰ
ਕਿ ਜਦੋਂ ਮੈਂ ਸਕੂਟਰੀ ਲੈਣਾ ਸੀ, ਜਦੋਂ ਮੈਂ ਐਂ ਲੈਣਾ ਸੀ, ਮੈਂ ਤਾਂ ਨਹੀਂ ਸੋਚਿਆ ਸੀ ਵੀ ਮੇਰੇ ਤੋਂ ਨਹੀਂ ਹੋਊਗਾ। ਮੈਂ ਤਾਂ ਇਹੀ ਸੋਚਿਆ ਸੀ ਵੀ ਲੈ ਤੂੰ ਕਰ, ਕੀ ਪਤਾ ਜਿੱਦਾਂ ਮੈਂ ਕਰ ਰਿਹਾ ਵੀ ਬਾਬਾ ਜੀ ਦਾ ਆਸ਼ੀਰਵਾਦ ਹੋਵੇ ਵੀ ਤੂੰ ਕਰ ਕਰ।
ਹੂੰ ਹੂੰ
ਅਚਾਨਕ ਹੀ ਮੈਂ ਵੀ ਤਾਂ ਕੀਤਾ ਹੀ ਆ, ਇਹ ਕਰਨ ਤੋਂ ਹੀ ਪਤਾ ਲੱਗਦਾ ਜੀ।
ਹੁਣ ਉਹਨਾਂ ਲੋਕਾਂ ਲਈ ਖਾਸ ਕਰਕੇ ਕੀ ਸੰਦੇਸ਼ ਹੈ ਤੁਹਾਡਾ ਜਿਹੜੇ ਹਿੰਮਤ ਹਾਰ ਕੇ ਬਹਿ ਜਾਂਦੇ ਆ, ਔਰ ਦੂਸਰੇ ਉਹਨਾਂ ਲੋਕਾਂ ਲਈ ਜਦੋਂ ਤੁਹਾਡੇ ਵਰਗੇ ਕਿਸੇ ਨੂੰ ਦੇਖਦੇ ਨੇ ਤਾਂ ਜਿੱਦਾਂ ਤੁਸੀਂ ਕਿਹਾ ਮੂੰਹ ਬਣਾ ਲੈਂਦੇ ਆ, ਉਹਨਾਂ ਲੋਕਾਂ ਲਈ ਕੀ ਸੰਦੇਸ਼?
ਉਹਨਾਂ ਲਈ ਇਹੀ ਹੈ ਜੀ ਕਿ ਬਸ ਇੱਦਾਂ ਨਹੀਂ ਕਰਨਾ ਚਾਹੀਦਾ ਜੀ, ਸਪੋਰਟ ਕਰਨਾ ਚਾਹੀਦਾ। ਅਤੇ ਜੇ ਤੁਸੀਂ ਇੱਦਾਂ ਕੋਈ ਮੇਰੇ ਵਰਗਾ ਭਰਾ ਦੇਖੋ ਤਾਂ ਤੁਸੀਂ ਉਹਨਾਂ ਨੂੰ ਹੌਸਲਾ ਦਿਓ, ਉਹਨਾਂ ਨੂੰ ਕੁਛ ਸੇਵਾ ਕਰੋ ਉਹਨਾਂ ਦੀ, ਹੈ ਨਾ।
ਹੂੰ
ਜਿੱਦਾਂ ਕਈ ਮੈਂ ਜਿੱਦਾਂ ਮੈਂ ਆ ਹੁਣ ਹੁਣ ਮੈਂ ਧੁੱਪ 'ਚ ਔਡਰ ਦੇਣ ਜਾਂਦਾ ਜੀ, ਅਤੇ ਕਈ ਬਾਈ ਪਹਿਲਾਂ ਹੀ ਆ ਕੇ ਖੜ੍ਹ ਜਾਂਦੇ ਆ ਉਹ ਦੇਖ ਕੇ ਉਹਦੇ ਵਿੱਚ ਜ਼ੋਮੈਟੋ ਦੇ ਵਿੱਚ ਕਿ ਵੀ ਬੰਦਾ ਹੈਂਡੀਕੈਪ ਆ।
ਹੂੰ
ਕਈ ਤਾਂ ਪਾਣੀ ਲੈ ਕੇ ਆ ਜਾਂਦੇ, ਬਾਈ ਤੁਸੀਂ ਪਾਣੀ ਪੀ ਲਓ।
ਹੂੰ
ਵੀ ਇੱਦਾਂ ਚੰਗਾ ਲੱਗਦਾ ਕਿ ਵੀ ਇੱਦਾਂ ਨਾ ਫਿਰ ਹੋਰ ਦਿਲ ਕਰਦਾ ਕਿ ਹੋਰ ਕੰਮ ਕਰੀਏ, ਵੀ ਵੀ ਬਹੁਤ ਵਧੀਆ ਪਿਆਰ ਮਿਲ ਰਿਹਾ।
ਹੂੰ ਕੰਮ ਕਰੀਏ।
ਅਤੇ ਬਾਕੀ ਜਿੱਦਾਂ ਮੇਰੇ ਵਰਗੇ ਭਰਾ, ਹੌਸਲਾ ਛੱਡਣ ਦੀ ਕੋਈ ਲੋੜ ਨਹੀਂ। ਜੇ ਤੁਹਾਨੂੰ ਲੱਗਦਾ ਵੀ ਆ ਵੀ ਹੁਣ ਕੁਛ ਨਹੀਂ ਰਿਹਾ, ਤਾਂ ਇੱਕ ਵਾਰੀ ਰੱਬ ਨਾਲ ਜੁੜ ਕੇ ਦੇਖੋ। ਮੈਂ ਕਹਿੰਦਾ ਜੀ ਬਹੁਤ ਵਧੀਆ ਲੱਗਦਾ ਜੀ ਸਕੂਨ, ਜਿਹੜਾ ਤੁਸ- ਆਪਾਂ ਸਕੂਨ ਲੱਭਦੇ ਹਾਂ ਨਾ ਅੱਜ ਦੇ ਟਾਈਮ ਦੇ ਵਿੱਚ, ਉਹ ਹੋਰ ਕਿਤੇ ਨਹੀਂ ਹੈ।
ਹੂੰ
ਗੁਰੂ ਘਰ ਜਾ ਕੇ ਦੇਖੋ ਤੁਸੀਂ, ਉੱਥੇ ਤੁਹਾਨੂੰ ਸਕੂਨ ਮਿਲੂਗਾ ਬਹੁਤ ਜ਼ਿਆਦਾ ਹੀ।
ਰੱਬ ਦੇ ਲੜ ਲੱਗ ਲੱਗ ਕੇ ਦੇਖੋ। ਚਲੋ, ਅਸੀਂ ਹੁਣ ਤੁਹਾਡਾ ਜ਼ਿਆਦਾ ਟਾਈਮ ਨਹੀਂ ਲਵਾਂਗੇ, ਤੁਸੀਂ ਆਪਦੀ ਜਿਹੜਾ ਆਪਣਾ ਕੰਮ ਸ਼ੁਰੂ ਕਰੋ, ਆਈਡੀ ਤੁਸੀਂ ਔਨ ਕਰ ਲਓ, ਠੀਕ ਹੈ ਨਾ ਜੀ, ਤਾਂ ਕਿ ਸਾਨੂੰ ਪਤਾ ਲੱਗੇ ਕਿ ਤੁਸੀਂ ਕਿਸ ਤਰੀਕੇ ਨਾਲ ਜਿਹੜਾ ਆਰਡਰ ਦੇਣ ਜਾਂਦੇ ਹੋ। ਸੋ ਇਹ ਨੇ ਸਾਡੇ ਨਾਲ ਮਨਦੀਪ ਸਿੰਘ, ਤੁਸੀਂ ਦੇਖ ਸਕਦੇ ਹੋ ਕਿ ਜ਼ੋਮੈਟੋ ਦੇ ਉੱਤੇ ਜਿਹੜਾ ਹੈ ਖਾਣਾ ਪਹੁੰਚਾਉਣ ਦਾ ਕੰਮ ਕਰਦੇ ਨੇ ਤੇ ਹੌਸਲੇ ਦੇ ਨਾਲ ਭਰੇ ਹੋਏ। ਜਿਸ ਤਰੀਕੇ ਅਸੀਂ ਪਹਿਲੇ ਵੀ ਜ਼ਿਕਰ ਕੀਤਾ ਹੈ ਕਿ ਹਮੇਸ਼ਾ ਜਿਹੜੀ ਉਡਾਨ ਹੈ ਉਹ ਪਰਾਂ ਦੇ ਨਾਲ ਨਹੀਂ, ਪੰਖਾਂ ਦੇ ਨਾਲ ਨਹੀਂ, ਹੌਸਲਿਆਂ ਦੇ ਨਾਲ ਹੁੰਦੀ ਹੈ। ਸੋ ਖੰਭਾਂ ਦੇ ਨਾਲ ਉਡਾਨ ਨਾ ਹੋ ਕੇ ਹੌਸਲੇ ਨਾਲ ਉਡਾਨ ਹੁੰਦੀ ਹੈ। ਸੋ ਉਸੇ ਤੁਸੀਂ ਦੇਖ ਲਓ ਦੇਖ ਸਕਦੇ ਹੋ ਕਿ ਹੌਸਲੇ ਦੀ ਇੱਕ ਮਿਸਾਲ ਜਿਹੜੀ ਅਸਲ ਕਿ ਮਨਦੀਪ ਸਿੰਘ ਸਾਡੇ ਨਾਲ ਨੇ। ਔਰ ਇੱਥੇ ਤੁਸੀਂ ਦੇਖ ਇਹਨਾਂ ਤੋਂ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੀ ਆਈਡੀ ਜਿਹੜੀ ਹੈ ਉਹ ਔਨ ਹੋ ਗਈ ਹੋਈ ਹੈ ਔਰ ਹੁਣ ਕੁਝ ਹੀ ਸਮੇਂ ਦੇ ਵਿੱਚ ਇਹਨਾਂ ਨੂੰ ਇੱਕ ਆਰਡਰ ਜਿਹੜਾ ਹੈ ਉਹ ਇੱਥੇ ਆਏਗਾ। ਆਰਡਰ ਆ ਗਿਆ ਕੋਈ ਹਲੇ?
ਨਹੀਂ, ਹਲੇ ਨਹੀਂ ਆਊਗਾ।
ਹਲੇ ਨਹੀਂ ਆਇਆ, ਹੈ ਨਾ? ਸੋ ਜਿੱਦਾਂ ਹੀ ਆਰਡਰ ਆਏਗਾ ਤੇ ਫਿਰ ਇਹ ਆਪਣੇ ਕੰਮ ਦੇ ਉੱਤੇ ਨਿਕਲ ਜਾਣਗੇ। ਔਰ ਕਿਤੇ ਨਾ ਕਿਤੇ ਜੇਕਰ ਗੱਲ ਕਰੀਏ, ਜਦੋਂ ਇਸ ਤਰੀਕੇ ਦੇ ਨਾਲ ਜਿਹੜਾ ਹੈ, ਜਦੋਂ ਕੋਈ ਵੀ ਜੇ ਕ- ਕਹਿੰਦੇ ਨਾ ਕਿ ਰੱਬ ਜਦੋਂ ਇੱਕ ਚੀਜ਼ ਖੋਹੰਦਾ ਤੇ ਤੁਹਾਨੂੰ ਦੂਸਰੀ ਚੀਜ਼ ਤੁਹਾਡੇ 'ਚ ਇੱਕ ਹੁਨਰ ਜਿਹੜਾ ਹੈ ਹੌਸਲੇ ਦਾ, ਉਹ ਜ਼ਰੂਰ ਭਰ ਦਿੰਦਾ। ਸੋ ਉਸੇ ਹੁਨਰ ਦੇ ਨਾਲ ਤੁਸੀਂ, ਉਸੇ ਹੌਸਲੇ ਦੇ ਨਾਲ ਤੁਸੀਂ ਆਪਣੀ ਅ, ਜ਼ਿੰਦਗੀ ਜਿਹੜੀ ਹੈ ਉਹ ਅ, ਬਿਤਾ ਸਕਦੇ ਹੋ। ਔਰ ਕਦੀ ਵੀ ਖਾਸ ਕਰਕੇ ਜੇਕਰ ਕੋਈ ਅੰਗਹੀਨ ਹੋ ਜਾਂਦਾ ਤਾਂ ਉਸ ਨੂੰ ਕਦੀ ਵੀ ਇਹ ਨਹੀਂ ਸੋਚਣਾ ਚਾਹੀਦਾ ਕਿ ਉਹ ਦੁਨੀਆ ਤੋਂ ਕਿਸੇ ਵੀ ਪੱਖੋਂ ਘੱਟ ਹੈਗਾ। ਜੇ ਤੁਹਾਡੇ 'ਚ ਹੌਸਲਾ ਹੋਏਗਾ ਤੇ ਤੁਸੀਂ ਵੀ ਮਨਦੀਪ ਸਿੰਘ ਵਾਂਗ ਜਿਹੜਾ ਹੈ ਆਪਣੀ ਹਿੰਮਤ ਦੇ ਨਾਲ ਆਪਣੀ ਜ਼ਿੰਦਗੀ ਜੀ ਸਕਦੇ ਹੋ ਔਰ ਆਤਮ ਨਿਰਭਰ ਹੋ ਕੇ ਜਿਹੜਾ ਹੈ ਤੁਸੀਂ ਕੰਮ ਕਰ ਸਕਦੇ ਹੋ। ਔਰ ਜਿਸ ਤਰੀਕੇ ਨਾਲ ਕਈ ਵਾਰੀ ਜਿੱਦਾਂ ਮਨਦੀਪ ਸਿੰਘ ਹਣਾ ਨੇ ਵੀ ਦੱਸਿਆ ਕਿ ਸਮਾਜ 'ਚ ਲੋਕ ਕਹਿੰਦੇ ਨੇ ਕਿ ਬੋਝ ਬਣ ਗਿਆ, ਸੋ ਉਹ ਬੋਝ ਵਾਲਾ ਸ਼ਬਦ ਜਿਹੜਾ ਹੈ, ਉਸ ਨੂੰ ਜਿਹੜਾ ਤੁਸੀਂ ਕਿਤੇ ਨਾ ਕਿਤੇ ਨਕਾਰ ਸਕਦੇ ਹੋ, ਆਪ ਆਤਮ ਨਿਰਭਰ ਬਣ ਕੇ ਆਪਣੀ ਜ਼ਿੰਦਗੀ ਆਪ ਜੀ ਸਕਦੇ ਹੋ। ਕੈਮਰਾ ਪਰਸਨ ਸ਼ਿਵਾ ਦੇ ਨਾਲ ਸਾਇੰਦਰ ਨਰੂਲਾ, living India news, Mohali.